ਨਾ ਕੀ ਗੱਲ ਐ, ਆਈ ਰੋਣ ਲੱਗੀ ਇੱਥੇ ਆ ਕੇ? ਮੇਰਾ ਪੁੱਤ ਸੁੱਖ ਨਾਲ ਆਪਦੇ ਕੰਮ ਤੇ ਗਿਆ, ਤੂੰ ਰੋਣਾ ਪਾ ਲੈ ਮਗਰੋਂ।
ਮੰਮੀ, ਬਸ ਮੇਰਾ ਜੀ ਜਾਨ ਲੱਗ ਰਿਹਾ ਸੀਗਾ, ਨਾਲੇ ਉਹ ਘਰੋਂ ਵਗ ਗਏ ਨਾ ਤਾਂ ਕਰਕੇ।
ਲੈ ਅਖੇ ਘਰੋਂ ਵਾਗੇ, ਤੈਨੂੰ ਕਹਿ ਤਾਂ ਦਿੱਤਾ ਵੀ ਉਹ ਕੰਮ ਤੇ ਗਿਆ, ਹੁਣ ਤੇਰੇ ਗੋਡੇ ਨਾਲ ਬੈਠਾ ਰਹਿੰਦਾ।
ਭਾਬੀ, ਉਹੀ ਤਾਂ ਗੱਲ ਆ, ਹੁਣ ਡਿਊਟੀ ਤਾਂ ਜਾਣੀ ਹੈ ਵੀਰੇ ਨੇ, ਇਹ ਕੀ ਗੱਲ ਹੋਈ ਉਹ ਬਾਗੇ?
ਫਿਰ ਮੰਮੀ, ਤੁਸੀਂ ਕਾਹਤੋਂ ਮੈਨੂੰ ਐਂ ਬੋਲੀ ਜਾਂਦੇ ਹੋ? ਐਡੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਤੂੰ ਨਾ ਇਹੋ ਜਿਹੇ ਮਨ ਸੋਣਾ ਨਾ ਕਰ, ਮੇਰਾ ਪੁੱਤ ਗਿਆ ਬਾਹਰ।
ਮੰਮੀ, ਮੇਰੇ ਕਿਹੜਾ ਕੁਛ ਲੱਗਦੀ ਨਹੀਂ, ਤੁਹਾਡੇ ਨਾਲ ਵੱਧ ਫਿਕਰ ਤਾਂ ਮੈਨੂੰ ਹੀ ਆ ਉਹਨਾਂ ਦੀ।
ਅੱਛਾ, ਜਿਹੜੀ ਨੇ ਜੰਮਿਆ ਹੈ, ਉਹਨੂੰ ਫਿਕਰ ਨਹੀਂ, ਤੈਨੂੰ ਕੱਲ ਦੀ ਆਈ ਨੂੰ ਫਿਕਰ ਹੋ ਗਿਆ ਮੇਰੇ ਪੁੱਤ ਦਾ।
ਨਹੀਂ ਮੰਮੀ, ਮੈਂ ਉਵੇਂ ਨਹੀਂ ਕਹਿ ਰਹੀ, ਤੁਸੀਂ ਗਲਤ ਸਮਝ ਰਹੇ ਹੋ।
ਨਾ ਹੋਰ ਕਿਵੇਂ ਕਹੀਏ ਨੀ ਭਾਬੀ, ਦੱਸੀ।
ਹੋ ਕੀ ਗਿਆ ਮੰਮੀ? ਹਜੇ ਤਾਂ ਘਰੋਂ ਵੀ ਨਹੀਂ ਗਏ, ਤੁਸੀਂ ਐਂ ਬੋਲਣ ਲੱਗ ਗਏ ਮੈਨੂੰ।
ਸਾਨੂੰ ਕੁਛ ਨਹੀਂ ਹੋਇਆ, ਸਾਰਾ ਕੰਮ ਪਿਆ ਉਹ ਕਰ ਲਾ।
ਕੰਮ ਕੋਈ ਨਾ ਮੰਮੀ, ਮੈਂ ਕਰ ਲੂੰ ਕੰਮ, ਅੱਗੇ ਵੀ ਤਾਂ ਮੈਂ ਹੀ ਕੰਮ ਕਰਦੀ ਆ, ਬਸ ਨਾ ਮੇਰਾ ਜੀ ਜਾ ਨਹੀਂ ਹੈਗਾ।
ਜੀ ਕਿਉਂ ਨਹੀਂ?
ਕੋਈ ਨਾ, ਦੇਖ ਲੈ ਗੱਲਾਂ ਕਰਦੀ, ਜੀ ਨਹੀਂ ਹੈਗਾ ਹੈ। ਹੌਲੀ ਹੌਲੀ ਨਾ ਜੀ ਲਾਉਣਾ ਸਿੱਖ, ਅਸੀਂ ਵੀ ਤਾਂ ਜੀ ਲਾਉਂਦੇ ਆ। ਇਹਦਾ ਭਰਾ ਲੱਗਦਾ, ਮੇਰਾ ਪੁੱਤ ਹੈ।
ਨਾਲੇ ਭਾਬੀ, ਸਾਨੂੰ ਤਾਂ ਨਾ ਆਦਤ ਹੋ ਗਈ, ਤੂੰ ਵੀ ਇਹ ਆਦਤ ਪਾ ਲਾ।
ਤੁਹਾਨੂੰ ਆਦਤ ਹੋ ਗਈ, ਮੈਨੂੰ ਹਜੇ ਆਦਤ ਪਈ ਨਹੀਂ, ਤਾਂ ਕਰਕੇ ਹੌਲੀ ਹੌਲੀ ਤਾਂ ਮੈਨੂੰ ਵੀ ਆਦਤ ਪੈ ਜੂਗੀ।
ਜੇ ਪਾਏਂਗੀ ਫੇਰ ਹੀ ਪਊਗੀ, ਜੇ ਐਂ ਦੀ ਡੁਸਕ ਡੁਸਕ ਕਰੇਂਗੀ ਫੇਰ ਨਹੀਂ ਪੈਂਦੀ।
ਨਾਲੇ ਗੱਲ ਸੁਣ ਲੈ, ਕਦੇ ਚਾਹ ਡੋਲਤੀ, ਕਦੇ ਪਾਣੀ ਡੋਲਤਾ, ਕਦੇ ਦਾਲ ਡੋਲਤੀ, ਢੰਗ ਨਾਲ ਕੰਮ ਕਰਿਆ ਕਰ।
ਮੰਮੀ, ਮੇਰੇ ਤੋਂ ਹੋ ਜਾਂਦੀ ਹੈ ਗਲਤੀ, ਤੁਹਾਨੂੰ ਵੀ ਪਤਾ। ਤੁਸੀਂ ਪਹਿਲੇ ਦਿਨ ਤਾਂ ਮੈਨੂੰ ਕਿਹਾ ਸੀ ਚੱਲ ਕੋਈ ਨਾ ਪੁੱਤ, ਵੀ ਹੌਲੀ ਹੌਲੀ ਤੈਨੂੰ ਪਤਾ ਲੱਗਣ ਲੱਗ ਜੂਗਾ ਕੰਮ ਦਾ।
ਭਾਬੀ, ਇਹ ਤੇਰਾ ਪੇਕਾ ਘਰ ਨਹੀਂ ਹੈਗਾ, ਇਹ ਸਹੁਰੇ ਘਰ ਹੈ। ਗਲਤੀਆਂ ਬਾਰ-ਬਾਰ ਨਹੀਂ ਹੁੰਦੀਆਂ, ਗਲਤੀ ਇੱਕ ਵਾਰ ਹੁੰਦੀ ਆ।
ਹੁਣ ਇੰਨਾ ਚਿਰ ਹੋ ਗਿਆ ਤੈਨੂੰ ਆਈ ਨੂੰ, ਮੈਂ ਸਿਖਾਈ ਜਾਊਂਗੀ ਤੈਨੂੰ ਵੀ ਆਹ ਕੰਮ ਮੈਂ ਤੈਨੂੰ ਦੱਸ ਦੱਸ ਕਰਾਉਂਗੀ? ਤੇਰੀ ਮਾਂ ਨੇ ਕੁਛ ਸਿਖਾਇਆ ਨਹੀਂ ਤੈਨੂੰ?
ਕੋਈ ਨਾ ਮੰਮੀ, ਅੱਗੇ ਤੋਂ ਧਿਆਨ ਰੱਖੂੰਗੀ, ਧਿਆਨ ਨਾਲ ਸਾਰਾ ਕੰਮ ਕਰੂੰਗੀ।
ਨਾਲੇ ਕੱਪੜੇ ਧੋਣ ਵਾਲੇ ਆ, ਕੱਪੜੇ ਧੋ ਲਾ ਭਾਬੀ, ਫਿਰ ਸਿਖਰ ਦੁਪਹਿਰਾ ਹੋ ਜੂ, ਮੁੜ ਕੇ ਕहेंਗੀ ਮੈਂ ਬਿਮਾਰ ਹੋ ਗਈ।
ਇਹ ਤਾਂ ਬਹਾਨੇ ਹੀ ਭਾਲਦੀ ਐ।
ਨਹੀਂ, ਕੋਈ ਗੱਲ ਨਹੀਂ ਮੰਮੀ, ਮੈਂ ਧੋ ਦਿੰਦੀ ਕੱਪੜੇ।
ਆਹੋ, ਧੋ ਲਾ।
ਢੰਗ ਨਾਲ ਕੰਮ ਸਿੱਖ ਲੈ। ਕਹੇ ਜੀ ਆ, ਦੇਖੀ ਨਾ ਮੂੰਹ ਫੁਲਾ ਕੇ ਬਹਿ ਗਈ ਮੌਜ ਨਾਲ ਇੱਥੇ, ਗੱਲਾਂ ਦੇਖ ਕਰਦੀ ਐ। ਇਹਨੂੰ ਆਏ ਆ ਵੀ ਮੌਜ ਨਾਲ ਮੇਰੇ ਆ ਕਹਿੰਦਾ ਚੱਲ ਪੁੱਤ ਤੂੰ ਆਰਾਮ ਕਰ ਲੈ, ਅਸੀਂ ਕਰ ਲੈਣੇ ਆ ਕੋਈ ਕੰਮ।
ਹਾਂ, ਵੀ ਕੰਮ ਨਾ ਕਰਨਾ ਪਵੇ, ਕੰਮ ਤਾਂ ਕਰਦੀ ਮਾਰੀ ਬਹਿ ਗਈ ਇੱਥੇ ਆ ਕੇ।
ਹਾਂ, ਜਾਣ ਕੇ ਵਗ ਗਿਆ, ਹੋਰ ਤੇਰੇ ਗੋਡੇ ਨਾਲ ਬਹਿ ਜੇ, ਕੰਮ ਨਹੀਂ ਕਰਨਾ ਮੁੰਡੇ ਨੇ।
ਐ ਦੇਖੇ ਕਰਦੀ ਹੈ ਕਿ ਕੰਮ ਨਹੀਂ।
ਚੱਲ।
ਮੰਮੀ ਹੋਰਾਂ ਨੂੰ ਕੀ ਹੋ ਗਿਆ? ਕਿੰਨਾ ਪਿਆਰ ਨਾਲ ਰਹਿੰਦੀ ਸੀ ਮੰਮੀ ਮੇਰੇ ਨਾਲ, ਨਾਲੇ ਹਰਪ੍ਰੀਤ, ਇਹਨਾਂ ਨੂੰ ਕੀ ਹੋ ਗਿਆ? ਇੰਨਾ ਇੰਨਾ ਗੁੱਸਾ ਮੇਰੇ ਤੇ? ਮੇਰੇ ਤੋਂ ਕੋਈ ਗਲਤੀ ਹੋ ਗਈ? ਮੈਂ ਮੰਨਦੀ ਹਾਂ ਮੇਰੇ ਤੋਂ ਚੀਜ਼ਾਂ ਡੁੱਲ ਜਾਂਦੀਆਂ ਨੇ, ਪਰ ਮੈਂ ਕੀ ਕਰਾਂ? ਮੈਂ ਫਿਰ ਐਡੀ ਕਿੱਡੀ ਕੋ ਗਲਤੀ ਹੋ ਗਈ ਮੇਰੇ ਤੋਂ ਇਹ? ਨਾਲੇ ਹਜੇ ਘਰੋਂ ਬਾਹਰ ਵੀ ਨਹੀਂ ਗਏ ਤੇ ਇਹਨਾਂ ਨੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ। ਮੇਰਾ ਜਮਾਂ ਜੀ ਨਹੀਂ ਲੱਗੀ ਜਾਂਦਾ ਇਹਨਾਂ ਬਿਨਾਂ।
ਇਹਨਾਂ ਨੂੰ ਫੋਨ ਲਾ ਕੇ ਕਹੂੰਗੀ ਕਿ ਤੁਸੀਂ ਛੇਤੀ ਘਰੇ ਆ ਜਾਓ, ਮੇਰਾ ਨੀ ਜੀ ਲੱਗਦਾ ਇੱਥੇ ਇਕੱਲੀ ਦਾ।
ਭਾਬੀ ਨੇ ਨਾ ਦੱਸੇ ਨਾ ਕਰੇ, ਕੱਪੜਿਆਂ ਦਾ ਪਤਾ ਨਹੀਂ ਕਿੱਥੇ ਸੁੱਟ ਦਿੰਦੀ ਆ। ਯਾਰ ਪਰੇ ਮਾਰੇ ਇਹਨਾਂ ਨੂੰ ਚਲਾ ਕੇ।
ਹਰਪ੍ਰੀਤ।
ਹਾਂ ਭਾਬੀ।
ਆ ਕੀ ਕਰੀ ਜਾਂਦੀ ਆ? ਕੱਪੜੇ ਕਿਉਂ ਥੱਲੇ ਸਿੱਟੀ ਜਾਂਦੀ ਆ? ਕੀ ਹੋ ਗਿਆ?
ਹੋਣਾ ਕੀ ਆ ਭਾਬੀ, ਆ ਸ਼ਰਟ 'ਚ ਨਾ ਇੰਨੀ ਗਰਮੀ ਲੱਗੀ ਜਾਂਦੀ ਹੈ, ਮੈਂ ਤਾਂ ਅੱਜ ਪਤਲੀ ਟੀ ਸ਼ਰਟ ਪਈ ਜਿਹੜੀ ਤੇ ਪਿੰਕ ਜੋ ਦੇਖੀ ਜਾਂਦੀ ਆ।
ਹਰਪ੍ਰੀਤ, ਕੋਈ ਗੱਲ ਨਹੀਂ, ਐ ਗੁੱਸੇ ਨਾਲ ਕੰਮ ਨਹੀਂ ਕਰੀਦਾ ਹੁੰਦਾ। ਨਹੀਂ ਲੱਭਦੀ, ਮੈਨੂੰ ਆਵਾਜ਼ ਮਾਰ ਦਿੰਦੀ, ਮੈਂ ਲੱਭ ਕੇ ਦਿੰਦੀ। ਨਾਲੇ ਕੱਲ ਨੂੰ ਗਾਂਹ ਵਾਲੇ ਘਰੇ ਜਾਣਾ, ਉੱਥੇ ਕੱਪੜੇ ਐ ਚਲਾ ਚਲਾ ਕੇ ਮਾਰਿਆ ਕਰਨਗੇ, ਅਗਲੇ ਕੀ ਆਖਣਗੇ ਤੈਨੂੰ?
ਨਾ ਤੇਰਾ ਕੀ ਮਤਲਬ ਭਾਬੀ ਇਹ ਗੱਲ ਕਰਨ ਦਾ?
ਨਹੀਂ ਪ੍ਰੀ ਹਰਪ੍ਰੀਤ, ਮੈਂ ਤਾਂ ਵੈਸੇ ਕਹਿ ਰਹੀ ਹਾਂ ਵੀ ਐਦਾਂ ਨਹੀਂ ਕਰੀਦਾ ਹੁੰਦਾ।
ਅੱਛਾ, ਹੁਣ ਇਹ ਕਹਿੰਦੀ ਆ ਵੀ ਜਲਦੀ ਜਲਦੀ ਮੇਰਾ ਵਿਆਹ ਕਰਕੇ ਘਰੋਂ ਕੱਢਦਾ ਬਾਲਾ ਅੱਕ ਗਈ ਭਾਬੀ।
ਉਹ ਨਹੀਂ ਨਹੀਂ ਹਰਪ੍ਰੀਤ, ਇਹੋ ਜਿਹੀ ਗੱਲ ਨਹੀਂ, ਮੈਂ ਤਾਂ ਐਂ ਕਹਿੰਦੀ ਸੀ ਵੀ ਆਰਾਮ ਨਾਲ ਲੱਭ ਲੈ, ਤੈਹਾਂ ਮਾਰੀਆਂ ਹੋਈਆਂ ਕੱਪੜੇ ਦੇ ਨਾਲ ਕੱਪੜੇ ਖਰਾਬ ਹੋਈ ਜਾਂਦੇ ਆ।
ਉਹ ਨਾ ਪਤਾ ਕੀ ਹੈ ਭਾਬੀ, ਤੈਨੂੰ ਕੰਮ ਕਰਨਾ ਔਖਾ ਲੱਗਦਾ, ਤਾਂ ਹੀ ਤੈਨੂੰ ਆਏ ਵੀ ਕੱਪੜੇ ਥੱਲੇ ਸਿੱਟ ਤੇ ਚੱਕਣੇ ਪੈਣਗੇ ਇਹਨੂੰ। ਜਿਵੇਂ ਤੇਰੇ ਘਰ ਨੇ ਤੇਰਾ ਜਲਦੀ ਵਿਆਹ ਕਰਤਾ ਨਾ, ਉਵੇਂ ਮੇਰਾ ਵਿਆਹ ਨਹੀਂ ਕਰਦੇ।
ਕੀ ਹੋ ਗਿਆ? ਕੀ ਹੋ ਗਿਆ?
ਆ ਦੇਖ ਲੈ ਮੰਮੀ, ਆ ਕੇ ਲੈਕਚਰ ਹੀ ਕਰਨ ਲੱਗੀ ਮੇਰੇ ਨਾਲ। ਮੈਂ ਨਾ ਉਹ ਟੀ-ਸ਼ਰਟ ਲੱਭਣ ਲੱਗੀ, ਮੇਰੇ ਤੇ ਇੱਕ ਦੋ ਕੱਪੜੇ ਥੱਲੇ ਡਿੱਗ ਗਏ ਹੋਣਗੇ। ਗਾਹਾਂ ਘਰੇ ਜਾਣਾ, ਉਹ ਇੱਥੋਂ ਇਹੋ ਜਿਹਾ ਕੰਮ ਕਰੇਂਗੀ, ਐਂ ਕਰੇਂਗੀ, ਲੱਭ।
ਕੀ ਗੱਲ ਨਾ ਰੋਟੀ ਖਵਾਉਂਦੀ ਔਖੀ ਹੋ ਗਈ ਮੇਰੀ ਧੀ ਨੂੰ?
ਹਾਂ
ਇਹ ਮੇਰਾ ਘਰ ਹੈ, ਤੇਰੇ ਪੇਕਿਆਂ ਦੇ ਘਰ ਨਹੀਂ ਰਹਿੰਦੀ।
ਨਹੀਂ ਮੰਮੀ, ਤੁਸੀਂ ਗਲਤ ਸਮਝੀ ਜਾਂਦੇ ਹੋ, ਮੈਂ ਐਵੇਂ ਨਹੀਂ ਕਹਿ ਰਹੀ। ਉਹ ਸਾਰੇ ਕੱਪੜੇ ਨਾ ਤੈਅ ਕੀਤੇ ਹੋਏ ਥੱਲੇ ਸਿੱਟੀ ਜਾਂਦੀ ਸੀ, ਨਾਲ ਧੋਤੇ ਹੋਏ ਕੱਪੜੇ ਮੈਂ ਖਰਾਬ ਹੋ ਜਾਣਗੇ। ਮੈਂ ਤਾਂ ਸਿੱਧਾ ਕਿ ਉਹ ਗੱਲ ਕਹੀ ਸੀ ਵੀ ਵੀ ਵਿਆਹ ਕੇ ਕਦੇ ਤਾਂ ਆਪਦੇ ਬਗਾਨੇ ਘਰੇ ਜਾਊਗੀ ਵੀ, ਉੱਥੇ ਐਂ ਥੋੜਾ ਕੰਮ ਕਰੂਗੀ।
ਜਦੋਂ ਜਾਊਗੀ ਨਾ ਉਦੋਂ ਦੇਖੀ ਜਾਊ। ਆ ਮੱਤਾਂ ਆਈਆਂ ਨਾ ਮੈਨੂੰ ਨਾ ਦੇ ਤੂੰ।
ਮੰਮੀ, ਭਾਬੀ ਦੇ ਕਹਿਣ ਦਾ ਮਤਲਬ ਇਹ ਹੈ ਤੂੰ ਮੈਨੂੰ ਕੁਝ ਨਹੀਂ ਸਿਖਾਇਆ, ਵੀ ਹੁਣ ਇਹ ਸਿਖਾਊਗੀ ਮੈਨੂੰ ਸਾਰਾ ਕੁਝ।
ਹਾਂ
ਨਹੀਂ ਨਹੀਂ ਮੰਮੀ, ਨਹੀਂ ਹਰਪ੍ਰੀਤ, ਇਹ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀਗਾ।
ਹਾਂ
ਤੁਸੀਂ ਮੇਰੀ ਸਿੱਧੀ ਗੱਲ ਨੂੰ ਵੀ ਗਲਤ ਕਿਉਂ ਲੈ ਜਾਂਦੇ ਹੋ?
ਹਾਂ, ਅਸੀਂ ਤਾਂ ਆਪੀ ਗਲਤ ਰਹਿੰਦੇ ਆ, ਗਲਤੀਆਂ ਤੂੰ ਕਰਦੀਆਂ ਤੇ ਗਲਤ ਸਾਨੂੰ ਦੱਸਦੀਆਂ, ਗੱਲਾਂ ਦੇਖ ਕਰਦੀ ਆ।
ਹੂੰ
ਨਹੀਂ ਮੰਮੀ, ਤੁਸੀਂ ਗਲਤ ਸਮਝੀ ਜਾਂਦੇ ਹੋ ਮੈਨੂੰ ਹਰ ਗੱਲ ਤੇ।
ਭਾਬੀ, ਗੱਲ ਤਾਂ ਅਸੀਂ ਨਹੀਂ ਸਮਝਦੇ, ਗੱਲ ਤਾਂ ਤੂੰ ਸਮਝੀ ਜਾਂਦੀ ਹੈ ਸਾਨੂੰ। ਹਰ ਗੱਲ ਤੇ ਮਾੜਾ ਬਣਾ ਦਿੰਦੀ ਹੈ। ਅਸੀਂ ਬੋਲਦੇ ਆ ਤਾਂ ਕਹਿੰਦੇ ਕੀ ਹੋ ਗਿਆ ਤੁਹਾਨੂੰ, ਤੁਸੀਂ ਮੈਨੂੰ ਬੋਲਦੇ ਹੋ। ਜੇ ਕੰਮ ਕ- ਨਾ ਕਰੇ ਤੂੰ, ਤੈਨੂੰ ਕੰਮ ਤੇ ਬੋਲਦੇ ਆ ਤਾਂ ਤੂੰ ਕਹਿੰਦੇ ਮੈਂ ਕੰਮ ਕਰੀ ਦੇਣੀ ਆ ਸਾਰਾ। ਸਾਡੇ ਫਰਕ ਹੈ ਦਿਮਾਗ 'ਚ।
ਆ ਦੇਖੀ, ਦੇਖ ਕਿਵੇਂ ਜਲੂਸ ਕੱਢਿਆ ਪਿਆ, ਦੇਖ ਆਏ ਰੱਖ ਜਾਂਦੇ ਕੱਪੜੇ, ਜੇ ਕੋਈ ਆ ਜਾਏ ਰਿਸ਼ਤੇਦਾਰ ਕੀ ਕਹੇ?
ਹਾਂ ਲੈ, ਐਂ ਕੰਮ ਕਰਦੀ ਆ।
ਹੈ?
ਨਹੀਂ ਮੰਮੀ, ਇਹ ਤਾਂ ਮੈਂ ਹੁਣੇ ਧੋ- ਧੋਤੇ ਨਹੀਂ ਕੱਪੜੇ ਸਾਰੇ ਸੁਕਾ ਕੇ ਤੈਅ ਮਾਰੇ ਸੀਗੇ, ਫਿਰ ਉਹਦੇ ਬਾਅਦ ਰਸੋਈ ਚ ਤੁਹਾਨੂੰ ਚਾਹ ਬਣਾਉਣ ਲੱਗ ਗਈ ਸੀਗੀ। ਮੈਂ ਕਿਹਾ ਚਲ ਬਾਅਦ ਚ ਅਲਮਾਰੀਆਂ ਚ ਰੱਖ ਦੇਣੀ ਆ ਸਾਰੇ।
ਧਿਆਨ ਨਾਲ ਗੱਲ ਸੁਣ ਲੈ, ਇਹਦੇ ਕੱਪੜੇ ਅਲੱਗ, ਮੇਰੇ ਕੱਪੜੇ ਅਲੱਗ। ਆਹ ਅਲਮਾਰੀਆਂ ਹੈਗੀਆਂ ਨਾ ਡੋਡੀ ਤੇ ਆਪਦੇ ਕੱਪੜੇ ਕਿਵੇਂ ਮਰਜ਼ੀ ਰੱਖੀ ਜਾਇਆ ਕਰ। ਸੁਣੀ ਗੱਲ? ਸਿਰ ਹਿਲਾ ਜਾਂਦੀ ਐ, ਕੰਮ ਕਰਦੀ ਨੀ।
ਹਾਂਜੀ ਮੰਮੀ।
ਨਾਲੇ ਭਾਬੀ, ਅੱਜ ਤੋਂ ਬਾਅਦ ਮੈਨੂੰ ਬੋਲਣ ਦਾ ਕੋਈ ਮਤਲਬ ਨਹੀਂ ਤੈਨੂੰ, ਠੀਕ ਹੈ ਨਾ? ਆਪਦਾ ਕੰਮ ਤੱਕ ਮਤਲਬ ਰੱਖ।
ਠੀਕ ਹੈ ਦੀਦੀ।
ਨਾਲੇ ਅੱਜ ਤੱਕ ਨਾ ਮੈਂ ਮੇਰੀ ਧੀ ਤੋਂ ਕੋਈ ਕੰਮ ਨਹੀਂ ਕਰਾਇਆ ਤੇ ਨਾ ਇਹਨੂੰ ਕਦੇ ਝਿੜਕੀ ਐ।
ਠੀਕ ਹੈ ਮੰਮੀ।
ਗੱਲਾਂ ਤਾਂ ਦੇਖੇ ਕਰਦੀ ਐ, ਇਹਦੇ ਕੁਛ ਜ਼ਿਆਦਾ ਹੀ ਨੀ ਫੜ ਲੱਗ ਗਿਆ ਹੁਣ।
ਕੁਝ ਸਹੀ ਗੱਲ ਆ ਮੰਮੀ, ਆਹ ਫਰਜ਼ ਤਾਂ ਕੱਟਣੇ ਹੀ ਪੈਣਗੇ ਇਹਦੇ।
ਹਾਂ, ਇਹਨੂੰ ਰੱਖਿਆ ਕਰਾਂਗੇ ਖਿੱਚ ਕੇ, ਫੇਰ ਲੋਟ ਆਊਗੀ, ਨਹੀਂ ਇਹ ਤਾਂ ਸਿਰ 'ਚ ਗਲੀਆਂ ਕਰੂ ਆਪਣੇ।
ਗੱਲ ਇਹਨੂੰ ਆਏ ਸੀ ਵੀ ਮੇਰੇ ਤੇ ਰੋਹ ਮਾਰ ਦੂੰ, ਮੈਂ ਡਰ ਜੂੰਗੀ।
ਹਾਂ,
ਹਾਂ, ਵੀ ਮੈਂ ਚੁੱਪ ਕਰਕੇ ਬਸ ਕਹਿ ਦੂੰ, ਕੋਈ ਨਾ ਭਾਬੀ ਮੈਂ ਕਰਾ ਦੇਣੀ ਤੇਰੇ ਨਾਲ ਕੰਮ।
ਕਿਉਂ ਇਹਦੇ ਪੇਕੇ ਖਾਣ ਨੂੰ ਦੇ ਕੇ ਜਾਂਦੇ ਆ, ਤੂੰ ਡਰੇਂਗੀ?
ਹਾਂ,
ਕਾਹਦੇ ਵਾਸਤੇ ਡਰਨਾ ਇਹਨੂੰ?
ਐਵੇਂ ਮੈਂ ਡਰੀ ਖੜੀ ਆ ਮੰਮੀ।
ਆ ਚਕਾ ਦੇ ਤੂੰ ਕੱਪੜੇ ਜੇ, ਇਹਨੂੰ ਕਹ ਚੱਕ ਕਾਪੀ ਆ ਜਾ।
ਤੇ ਕੰਮ ਕੀਤੇ ਚੱਜ ਦੇ।
ਹਾਂ ਕਰ।
ਮੇਰੀ ਟੀ-ਸ਼ਰਟ ਜੀ ਮੈਨੂੰ ਪਤਾ ਨਹੀਂ ਕਿੱਥੇ ਅੱਗ ਲਾਈ, ਹੁਣ ਕਿਹੜਾ ਟੀ-ਸ਼ਰਟ ਲੈ।
ਤੈਨੂੰ ਕਿਹਾ ਸੀ ਨਾ ਵੀ ਲਾਡੀ ਨੂੰ ਵਗ ਜਾਣ ਦੇ, ਫੇਰ ਕਰਾਂਗੇ ਸਿੱਧੀ। ਦੇਖ ਲੈ ਹੁਣ ਕਰਦੀ ਐ ਨਾ ਕੰਮ, ਤੀਰ ਵਾਂਗੂ ਚੱਲਦੀ ਐ, ਭੱਜੀ ਫਿਰਦੀ ਐ। ਤੈਨੂੰ ਕਹਿੰਦੀ ਐ।
ਹਾਂ ਮਾਂ, ਮੇਰਾ ਨਾ ਧਿਆਨ ਤੇਰੀਆਂ ਗੱਲਾਂ 'ਚ ਨਹੀਂ, ਮੇਰਾ ਧਿਆਨ ਤਾਂ ਉਹਦੀ ਚੈਨ 'ਚ ਆ। ਉਹ ਦੇਖ ਗਲ 'ਚ ਪਾਈ ਫਿਰਦੀ। ਵੀਰੇ ਨੂੰ ਦੇਖ ਲੈ, ਮਿੰਟ 'ਚ ਪਿੱਛੇ ਲਾ ਲਿਆ ਇਹਨੇ। ਮੇਰੇ ਵਾਸਤੇ ਕਦੇ ਕੁਛ ਲਿਆ ਕੇ ਦਿੱਤਾ? ਆ ਦੇਖ ਲੈ ਕੰਨ ਖਾਲੀ ਆ, ਕਦੇ ਐਂ ਵੀ ਨਹੀਂ ਕਿਹਾ ਵੀ ਚੱਲ ਭਾਈ ਤੇਰੇ ਵਾਸਤੇ ਆ ਟੌਪਸ ਲਿਆ ਤੇ।
ਨਹੀਂ ਹੁਣ ਤੂੰ ਕੀ ਕਹਿਣਾ ਚਾਹੁੰਦੀ ਐ, ਉਹ ਦੱਸ ਦੇ।
ਮੈਂ ਕਹਿਣਾ ਚਾਹੁੰਦੀ ਜਿਹੜੇ ਚੈਨ ਗਲ 'ਚ ਹੈ ਨਾ, ਉਹ ਮੇਰੇ ਗਲ 'ਚ ਹੋਣੀ ਚਾਹੀਦੀ। ਮੈਨੂੰ ਤਾਂ ਚੈਨ ਪਸੰਦ ਆ ਗਈ, ਮੈਂ ਲੈਣੀ ਆ।
ਲੈ ਫਿਰ ਇਹ ਕਿੱਡੀ ਕੀ ਗੱਲ ਐ, ਇਹਦੀ ਕਿਹੜਾ ਮਾਂ ਨੇ ਪਾਈ ਐ, ਲਾਡੀ ਕਰਾ ਕੇ ਲਿਆ, ਲਹਾ ਲਾ ਜਾ ਕੇ।
ਪੱਕਾ ਮੰਮੀ?
ਹਾਂ।
ਭਾਬੀ, ਭਾਬੀ,
ਹਾਂ ਹਰਪ੍ਰੀਤ।
ਇੱਕ ਗੱਲ ਕਵਾਂ, ਮੰਨੇਗੀ?
ਹਾਂ ਕਹਿ। ਹਾਂ ਕੋਈ ਗੱਲ ਨਹੀਂ, ਮੰਨ ਲੂੰਗੀ।
ਦੇਖੀ ਭਾਬੀ ਚੈਨ ਕਿੰਨੀ ਸੋਹਣੀ ਆ ਨਾ ਤੇਰੀ। ਆਹ ਦੇਖੀ ਮੇਰਾ ਗਲ ਖਾਲੀ ਪਿਆ, ਮ- ਮੈਨੂੰ ਦੇ ਦੇ।
ਹਮ, ਹਮ, ਹਰਪ੍ਰੀਤ ਜੇ ਕੋਈ ਹੋਰ ਚੀਜ਼ ਹੁੰਦੀ ਨਾ, ਮੈਂ ਸੱਚੀ ਤੈਨੂੰ ਲਾ ਕੇ ਦੇ ਦਿੰਦੀ। ਮੇਰੇ ਕਾਂਟੇ ਹੋਰ ਵੀ ਪਏ ਸੀ ਆਉਣੇ ਦੇ, ਜੇ ਉਹ ਕਹਿੰਦੀ ਉਹ ਲਿਆ ਕੇ ਦੇ ਦੇਣੀ ਆ, ਆ ਲਾ ਕੇ ਦੇ ਦੇਣੀ ਕੰਨ ਵਾਲੇ।
ਭਾਬੀ ਚੈਨ ਪਾਉਣੀ ਗਲ 'ਚ, ਕੰਨਾਂ 'ਚ ਤਾਂ ਮੈਂ ਪਾਉਣਾ ਹੀ ਨਹੀਂ ਕੁਛ।
ਲੈ ਫਿਰ ਕੀ ਐ, ਕੁੜੀ ਨੇ ਮੰਗੀ ਐ ਚੈਨ ਦੇ ਦੇ।
ਹਾਂ
ਮੰਮੀ, ਲਾਡੀ ਨੇ ਗਿਫਟ ਕੀਤੀ ਸੀ ਮੈਨੂੰ, ਉਹ ਜਾਂਦੇ ਹੋਏ ਮੈਨੂੰ ਦੇ ਕੇ ਗਏ ਸੀਗੇ।
ਲੈ ਭਾਬੀ ਮੇਰੀ ਗੱਲ ਸੁਣ, ਵੀਰਾ ਵੀ ਤਾਂ ਮੇਰਾ ਹੀ ਆ, ਉਹਦੀ ਚੀਜ਼ ਤੇ ਮੇਰਾ ਵੀ ਹੱਕ ਹੋਇਆ ਹੀ, ਮੇਰਾ ਭਰਾ।
ਮੈਂ ਆਹ ਲਾ ਕੇ ਦੇ ਦੇਣੀ ਆ ਕੰਨ ਵਾਲੇ।
ਲੈ ਸੁੱਖ ਨਾਲ ਕੰਨ ਸੁੰਨੇ ਕਰ ਲੈ, ਕੰਨਾਂ 'ਚ ਕਿਉਂ ਲਾਉਣੀ ਐ?
ਮੰਮੀ ਆਹ ਨਹੀਂ ਮੈਂ ਲਾ ਕੇ ਦੇ ਸਕਦੀ।
ਭਾਬੀ ਜਿੰਨਾ ਮੈਂ ਕਿਹਾ ਨਾ ਓਨਾ ਕਰ, ਮੈਨੂੰ ਚੈਨ ਪਸੰਦ, ਚੈਨ ਦੇ ਦੇ।
ਮੰਮੀ ਤੁਸੀਂ ਤਾਂ ਸਮਝਾਓ ਇਹਨੂੰ, ਮੈਂ ਨਹੀਂ ਦੇ ਸਕਦੀ ਚੈਨ।
ਲੈ ਭਾਈ ਮੈਂ ਕੀ ਸਮਝਾਵਾਂ, ਜਿਹੜੀ ਚੀਜ਼ ਮੇਰੀ ਕੁੜੀ ਮੰਗ ਲੈਂਦੀ ਹੈ ਨਾ, ਅਸੀਂ ਤਾਂ ਕਦੇ ਇਹਨੂੰ ਜਵਾਬ ਨਹੀਂ ਦਿੱਤਾ।
ਹੋਰ ਵੀਰੇ ਨੂੰ ਚਾਹੇ ਪੁੱਛ ਲਈ, ਵੀਰੇ ਦੇ ਵੀ ਕੋਈ ਵੀ ਚੀਜ਼ ਹੁੰਦੀ ਆ ਮੈਨੂੰ ਪਸੰਦ ਆ ਜੇ ਵੀਰਾ ਮਿੰਟ 'ਚ ਦੇ ਦਿੰਦਾ। ਹਾਂ ਦੇ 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 ਭਾਬੀ। ਨਾਲੇ ਭਾਬੀ ਤੇਰੇ ਤਾਂ ਪਾਈ ਸੋਹਣੀ ਨੀ ਲੱਗਦੀ ਆ, ਦੇਖੀ ਹੁਣ ਮੇਰੇ ਕਿੰਨੀ ਸੋਹਣੀ ਲੱਗੂਗੀ।
ਦੇਖੀ ਕਿੰਨੀ ਜਚੂਗੀ।
Thank you ਭਾਬੀ। ਕੱਲੀ ਕੱਲੀ ਨਨਾਣ ਹੈ ਮੈਂ ਤੇਰੀ, ਇੰਨਾ ਕੁ ਤਾਂ ਕਰ ਹੀ ਸਕਦੀ ਆ।
ਲੈ ਭਰਜਾਈਆਂ ਤਾਂ ਨਣਦਾਂ ਵਾਸਤੇ ਸੌ ਸੌ ਕੁਛ ਕਰ ਦਿੰਦੀਆਂ, ਫੇਰ ਕੀ ਹੋ ਗਿਆ?
ਕਿਵੇਂ ਲੱਗਦੀ ਆ ਮੰਮੀ?
ਬਹੁਤ ਸੋਹਣੀ ਲੱਗਦੀ ਹੈ, ਮੂੰਹ ਦੇਖੀ ਕਿਵੇਂ ਕੀਤਾ ਸੀ।
ਹਾਂ ਮਾਸੀ, ਮਾਸੀ ਤੇਰਾ ਭਾਈ ਆ ਪੇਕੇ ਭਲਾ ਦੇਖਿਆ ਨਾ ਹੋਵੇ ਇਹੋ ਜਿਹਾ ਕੁਛ ਕਦੇ, ਇੱਥੇ ਆ ਕੇ ਐਂ ਕਰਦੀ ਆ।
ਹਾਂ ਦੇ ਗਿਆ ਲਾਡੀ। ਵਾਹ ਠੀਕ ਹੈ, ਸਰਿਆ ਤਾਂ ਹੈ ਨਹੀਂ ਕੁਛ ਮਾਂ ਤੋਂ।
ਹਮ।
ਹਮ, ਫਿਰਦੀ ਹੈ ਕਿਵੇਂ ਮੱਚ ਕੇ ਗਈ ਹੈ ਹੁਣ।
ਦੂਜੀ ਵੀਰੇ ਨੂੰ ਦੱਸਤਾ ਫੇਰ।
ਕੋਈ ਨਾ, ਵੀਰੇ ਨੂੰ ਦੱਸਤਾ, ਕਹਿੰਦੀ ਮੈਂ ਤਾਂ ਊਂ ਪਾ ਕੇ ਦੇਖੀ ਸੀ, ਉਹਨੂੰ ਆਏ ਕਹਿਦੀ।
ਹਾਂ ਬਾਪ, ਮੈਂ ਤਾਂ ਕਹੂੰ ਭਾਬੀ ਨੇ ਕਿਹਾ ਸੀ ਪਾ ਲਾ ਰੋਟੀ, ਸੋਹਣੀ ਲੱਗਦੀ ਹੈ ਤੇਰੇ ਪਾਈ।
ਹਾਂ ਹਾਂ ਹਾਂ, ਆਈ ਗੱਲ ਪਲਟਾ ਦੀ। ਚੰਗਾ।
ਚੰਗਾ।
ਠੀਕ ਹੈ।
ਠੀਕ ਹੈ। ਪਈ ਆ, ਰੋਟੀ ਖਾਣੀ ਆ। ਲੈ, ਇੰਨਾ ਥੱਪਾ ਰੋਟੀ ਤਾਂ ਪਕਾ ਕੇ ਸਿੱਟ ਗਈ। ਘਰੇ ਤਿੰਨ ਤਾਂ ਜਣੇ ਆ, ਇੰਨੀਆਂ ਰੋਟੀਆਂ ਕੌਣ ਖਾਂਦਾ? ਮੰਮੀ, ਕੋਈ ਨਾ, ਮੰਮੀ ਨੂੰ ਦੱਸ ਦੇ, ਮੰਮੀ ਤਾਂ ਕਲਾਸ ਲਗਾਉਣੀ ਇਹਦੀ, ਆਈ ਨਹੀਂ ਲੋਟ ਆਉਂਦੀ। ਮੰਮੀ, ਮੰਮੀ ਉਰੇ ਆ, ਜਲਦੀ ਆ।
ਕੀ ਹੋ ਗਿਆ?
ਆ ਦੇਖ ਲੈ, ਦੇਖੀ ਕਿੰਨਾ ਥੱਬਾ ਰੋਟੀਆਂ ਦਾ ਬਣਾ ਰੱਖਿਆ। ਆਪਾਂ ਘਰੇ ਕਿੰਨੀ ਕੁ ਰੋਟੀ ਖਾਂਦੇ ਹਾਂ? ਤਿੰਨ ਜਣੇ ਆ ਆਪਾਂ।
ਬੂ ਨੀ ਮੈਂ ਮਰ ਗਈ ਨੀ, ਇੰਨਾ ਥਾਹਾ ਪਾ ਕੇ ਨਾ ਵਿਆਹੀਆਂ ਰੋਟੀਆਂ ਖਵਾ- ਖਵਾਊਗੀ ਆਪਾਂ ਨੂੰ।
ਮੈਂ ਤਾਂ ਇਹਨੇ ਸ਼ਾਮ ਦੀਆਂ ਵੀ ਬਣਾ ਲਈਆਂ ਆਪਣੇ ਵਾਸਤੇ, ਵੀ ਆਹੀ ਖਵਾ ਦੂੰਗੀ।
ਇਹਨੂੰ ਅਕਲ ਕਦੋਂ ਆਊਗੀ?
ਆਟਾ ਖਰਾਬ ਕਰੀ ਜਾਂਦੀ ਆ ਮੰਮੀ, ਇਹਨੂੰ ਨੀ ਅਕਲ ਉਕਲ ਆਉਂਦੀ, ਕਿੰਨਾ ਮਰਜ਼ੀ ਮੱਥਾ ਮਾਰੀ ਜਾਓ, ਕੁਛ ਨੀ ਸਿਖਾ ਕੇ ਭੇਜਿਆ ਦੀ ਮਾਂ ਨੇ ਇਹਨੂੰ।
ਇੰਨਾ ਤਾਂ ਇਹਨੂੰ ਪਤਾ ਹੀ ਹੈ ਵੀ ਆਪਾਂ ਤਿੰਨ ਜਣੇ ਐ, ਉਨੀਆਂ ਕੁ ਰੋਟੀਆਂ ਪਕਾਈਏ।
ਆਹ ਗੱਲ ਵੀ ਨਾ ਤੂੰ ਦੱਸਿਆ ਕਰ, ਜੇ ਰਸੋਈ 'ਚ ਪਹਿਲਾਂ ਆਉਂਦੀ ਆ ਨਾ, ਭਾਈ ਵੀ ਇੰਨੀ ਕੁ ਰੋਟੀ ਬਣਾਇਆ ਕਰ, ਇੰਨੀ ਕੁ ਸਬਜ਼ੀ ਬਣਾਇਆ ਕਰ।
ਇਹ ਕਿੱਥੋਂ ਕਹੇ ਜੀ ਕਲਹਿਣੀ ਪੱਲੇ ਪੈ ਗਈ ਹੈ ਤਾਂ।
ਹੁਣ ਬਾਜ ਮਾਰ ਲਾ ਉਹਨੂੰ, ਕਹਿ ਦੇ।
ਹਾਂ ਕੁੜਾ ਮਨਿੰਦਰ,
ਦੇਖ ਲੈ ਮੰਮੀ, ਜਮਾ ਨੀ ਗੱਲ ਤੇ ਆਉਣਾ, ਹੁਣ ਕੋਈ ਬਹਾਨਾ ਕੱਢ ਲੂਗੀ।
ਮਨ
ਕੀ ਕੀ ਹੋਇਆ ਮੰਮੀ?
ਹੋਣਾ ਕੀ ਸੀ?
ਲੈ ਭਾਬੀ, ਮੈਂ ਦੱਸ ਦਿੰਦੀ ਤੈਨੂੰ ਕੀ ਹੋਣਾ। ਨਾ ਇੰਨੀਆਂ ਰੋਟੀਆਂ ਆਥਣ ਦੀਆਂ ਵੀ ਬਣਾ ਲਈਆਂ ਨਾਲ?
ਨਹੀਂ, ਉਹ ਨਾ ਆਟਾ ਜ਼ਿਆਦਾ ਗੁੰਨਿਆ ਗਿਆ ਸੀਗਾ ਮੇਰੇ ਤੋਂ ਤੇ।
ਨੀ ਬੋਲੇ ਭਾਂਡੇ, ਜੇ ਆਟਾ ਜ਼ਿਆਦੇ ਗੁੰਨਿਆ ਗਿਆ ਤੂੰ ਚੱਕ ਦੇ ਹੈ, ਉਹਨੀਆਂ ਕੁ ਰੋਟੀਆਂ ਪਕਾ ਲੈ ਜਿੰਨੀਆਂ ਖਾਣੀਆਂ।
ਮੈਂ ਕਿਹਾ ਚੱਲ ਦੁਪਹਿਰੇ ਵੀ ਖਾਣੇ ਆ, ਬਾਕੀ ਆਪਣੇ ਨਾ ਬਾਹਰ 'ਚ ਨਾ ਤਿੰਨ ਚਾਰ ਕੁੱਤੇ ਆਉਂਦੇ ਨੇ ਦਰਵੇਸ਼, ਮੈਂ ਕਿਹਾ ਉਹਨਾਂ ਨੂੰ ਪਾ ਦੂੰਗੀ।
ਅੱਛਾ, ਤੂੰ ਕੁੱਤਿਆਂ ਨੂੰ ਪਾਈ ਆ। ਮੇਰਾ ਪੁੱਤ ਪਤਾ ਕਿੰਨੀ ਔਖੀ ਕਮਾਈ ਕਰਦਾ ਹੈ, ਧੁੱਪਾਂ ਵਿੱਚ ਖੜਦਾ ਹੈ ਉਹ।
ਮੰਮੀ, ਮੈਨੂੰ ਵੀ ਪਤਾ, ਉਹ ਤਾਂ ਫਿਕਰ ਤਾਂ ਮੈਨੂੰ ਵੀ ਆ।
ਹੈਂ?
ਅੱਜ ਨਾ ਇੱਕ ਆਟਾ ਜ਼ਿਆਦਾ ਗੁੰਨਿਆ ਗਿਆ ਤੇ ਨਾ ਬਾਹਰ ਕੁੱਤੇ ਭੌਂਕੀ ਜਾਂਦੇ ਸੀਗੇ।
ਨਾ ਭਾਬੀ, ਤੇਰਾ ਧਿਆਨ ਕਿੱਥੇ ਸੀ? ਆਟਾ ਕਿਵੇਂ ਜ਼ਿਆਦਾ ਗੁੰਨਿਆ ਗਿਆ? ਜੇ ਗੁੰਨਿਆ ਜ਼ਿਆਦਾ ਤਾਂ ਗੁੰਨਿਆ ਗਿਆ।
ਨਹੀਂ, ਮੇਰੇ ਤੋਂ ਗਲਤੀ ਹੋ ਗਈ ਮੰਮੀ, ਅੱਗੇ ਤੋਂ ਧਿਆਨ ਰੱਖੂੰਗੀ।
ਤੂੰ ਤਾਂ ਕੰਮ ਖਰਾਬ ਕਰਕੇ ਕਹਿ ਦੇਣੀ ਆ ਗਲਤੀ ਹੋ ਗਈ, ਗਲਤੀ ਹੋ ਗਈ। ਕਿੰਨੀਆਂ ਕੁ ਗਲਤੀਆਂ ਤੇਰੇ ਨਾਲ ਮਾਫ ਕਰੀਏ ਸੀ, ਆਏਂ ਤਾਂ ਦੱਸ ਦੇ।
ਭਾਬ ਭਾਬੀ ਮੈਨੂੰ ਪਤਾ ਨਾ ਐਂ ਲੱਗਦਾ ਮਾਸੀ ਨੇ ਤੈਨੂੰ ਕੁਝ ਨਹੀਂ ਸਿਖਾ ਕੇ ਭੇਜਿਆ, ਬਸ ਕੱਲੇ ਐਂ ਤੋਰਤੀ ਤੈਨੂੰ ਇੱਥੇ।
ਨਾ ਨਾ ਹਰਪ੍ਰੀਤ, ਮੰਮੀ ਨੂੰ ਕਾਹਤੋਂ ਵਿੱਚ ਘਸੀੜਦੇ ਹੋ? ਮੰਮੀ ਨੇ ਤਾਂ ਕੁਝ ਵੀ ਨਹੀਂ ਕਿਹਾ ਵਿਚਾਰੀ ਨੇ, ਮੇਰੇ ਤੋਂ ਗਲਤੀ ਹੋਈ ਆ, ਮੈਂ ਮਾਫੀ ਮੰਗ ਲੈਨੀ ਆ।
ਉੱਥੇ ਵੀ ਐਂ ਕਰਦੀ ਸੀ।
ਜਦੋਂ ਜਦੋਂ ਆਪਾਂ ਧੀ ਨੂੰ ਕੋਈ ਕੰਮ ਨਹੀਂ ਨਾ ਸਿਖਾਉਂਦੇ ਹੁੰਦੇ, ਫਿਰ ਮਾਂ ਦੀ ਗੱਲ ਢੁਕਦੀ ਹੈ, ਠੀਕ ਹੈ, ਵੀ ਇਹਦੀ ਮਾਂ ਨੇ ਕੁਛ ਨਹੀਂ ਸਿਖਾ ਕੇ ਭੇਜਿਆ।
ਮੰਮੀ, ਤੁਸੀਂ ਤਾਂ ਨਾ ਐਂ ਬੋਲੋ, ਤੁਸੀਂ ਪਹਿਲੇ ਦਿਨ ਮੈਨੂੰ ਕੀ ਗੱਲਾਂ ਕਹੀਆਂ ਸੀ ਤੇ ਅੱਜ ਅੱਜ ਉਹ ਵੀ ਕਰਤੀ ਨਾ ਫਿਰ ਨੂੰਹ ਸੱਸ ਵਾਲੀ। ਤੁਸੀਂ ਤਾਂ ਕਹਿੰਦੇ ਸੀ ਤੁਸੀਂ ਹਰਪ੍ਰੀਤ ਦੇ ਬਰਾਬਰ ਰੱਖਦੇ ਹੋ ਮੈਨੂੰ।
ਬਰਾਬਰ ਰੱਖਿਆ ਸੀ, ਪਹਿਲੇ ਦਿਨ ਕਹੀ ਸੀ, ਐਂ ਥੋੜਾ ਵੀ ਤੂੰ ਤਾਂ ਹੁਣ ਕੰਮ ਹੀ ਖਰਾਬ ਕਰੀ ਜਾਨੀ ਐ।
ਭਾਬੀ ਤੂੰ ਤਾਂ ਉਹ ਗੱਲਾਂ ਤੇ ਰਹੀ ਨਹੀਂ ਪਹਿਲੇ ਦਿਨ ਵਾਲੀਆਂ ਤੇ, ਹਰ ਇੱਕ ਕੰਮ ਵਿਗਾੜ ਕੇ ਕਰਦੀ ਆ, ਕੋਈ ਚੱਜ ਦਾ ਕੰਮ ਕਰਦੀ ਆ ਪਹਿਲੇ ਗੇੜੇ?
ਹਾਂ,
ਮੰਮੀ, ਅੱਗੇ ਤੋਂ ਨਾ ਬਸ ਪੂਰੀਆਂ ਸੂਰੀਆਂ ਰੋਟੀਆਂ ਪਕਾਇਆ ਕਰੂੰਗੀ ਮੈਂ।
ਬਸ ਓਨਾ ਕੁ ਆਟਾ ਗੁੰਨਿਆ ਕਰ ਜਿੰਨੀ ਕੁ ਰੋਟੀ ਆਪਾਂ ਖਾਂਦੇ ਆ, ਹੈ ਬਾਕੀ ਆਟਾ ਜੇ ਵੱਧ ਵੀ ਜਾਵੇ ਤਾਂ ਚੱਕਰਾ ਕਰ।
ਠੀਕ ਹੈ ਮੰਮੀ। ਠੀਕ ਹੈ ਮੰਮੀ।
ਗੱਲਾਂ
ਇਹ ਤਾਂ ਨਾ ਮੰਮੀ ਮੈਂ ਦੇਖ ਲਈ, ਮੈਨੂੰ ਭੁੱਖ ਲੱਗੀ ਸੀ ਰੋਟੀਆਂ ਨਹੀਂ, ਇਹ ਤਾਂ ਚੱਕ ਕੇ ਬਾਹਰ ਸਿੱਟ ਦਿੰਦੀ ਜਾਂ ਹੱਥ ਨਹੀਂ ਹੀ ਖਵਾ ਦਿੰਦੀ ਆਪਾਂ ਨੂੰ ਗਰਮ ਕਰਕੇ।
ਹਾਂ ਬਸ
ਨਹੀਂ ਨਹੀਂ, ਹੱਥ ਨੇ ਤੁਹਾਨੂੰ ਐਂ ਕਾਹਤੋਂ ਖਵਾਉਂਦੀ, ਮੈਂ ਗਰਮ ਗਰਮ ਰੋਟੀ ਖਵਾਉਂਗੀ ਤੁਹਾਨੂੰ।
ਤੂੰ ਖਾਣੀ ਆ ਖਾ ਲੈ, ਬਾਕੀ ਜਾ ਕੇ ਉਹ ਕੁੱਤਿਆਂ ਨੂੰ ਪਾਇਆ ਜਿਹੜੇ ਤੂੰ ਰੱਖ ਰੱਖੇ ਨੇ। ਹਾਂ ਆ ਜਾ।
ਠੀਕ ਹੈ ਮੰਮੀ।
ਮੈਂ ਕੀ ਕਰਾਂ, ਮੇਰੇ ਤੋਂ ਕਿਉਂ ਹੋ ਜਾਂਦਾ ਗਲਤ ਕੰਮ? ਮੈਂ ਸਾਰੇ ਕੰਮ ਸਹੀ ਕਰਨ ਨੂੰ ਕਹਿਣੀ ਆ, ਪਰ ਫਿਰ ਵੀ ਗਲਤ ਹੋ ਜਾਂਦੇ ਨੇ ਮੇਰੇ ਤੋਂ। ਇੱਕ ਮੈਨੂੰ ਤਾਂ ਮੰਮੀ ਤੋਂ ਬੜਾ ਡਰ ਲੱਗਣ ਲੱਗ ਗਿਆ। ਜਦੋਂ ਕੋਈ ਵੀ ਕੰਮ ਕਰਦੀ ਨਾ ਤਾਂ ਡਰ ਲੱਗਦਾ ਕਿਤੇ ਗਲਤ ਨਾ ਹੋ ਜੇ। ਉਹ ਡਰ ਡਰ ਚ ਹੀ ਗਲ ਕੰਮ ਗਲਤ ਹੋ ਜਾਂਦਾ ਮੇਰੇ ਤੋਂ। ਕੀ ਕਰਾਂ, ਮੇਰਾ ਤਾਂ ਜਮੇ ਜੀ ਨਹੀਂ ਲੱਗਿਆ ਜਾਂਦਾ। ਤੇ ਮੰਮੀ ਦੀ ਯਾਦ ਆਈ ਜਾਂਦੀ ਹੈ। ਮੰਮੀ ਨੇ ਕਦੇ ਨਹੀਂ ਆਇਆ ਮੈਨੂੰ ਕਿਹਾ ਸੀ। ਮੇਰੇ ਤੋਂ ਕੰਮ ਗਲਤ ਵੀ ਹੋ ਜਾਂਦਾ ਨਾ ਤੇ ਮੈਨੂੰ ਕਹਿੰਦੀ, ਧੀਏ ਚਲ ਕੋਈ ਗੱਲ ਨਹੀਂ, ਸਾਰਿਆਂ ਤੋਂ ਹੋ ਜਾਂਦੇ ਕੰਮ ਗਲਤ। ਮੈਨੂੰ ਕਹਿ ਦਿੰਦੀ, ਪੁੱਤ ਐ ਨਹੀਂ ਕੰਮ ਕਰੀਦਾ ਹੁੰਦਾ, ਏਦੋਂ ਮੁੜ ਕੇ ਐਵੇਂ ਕੰਮ ਕਰ ਲਈ। ਉਹ ਤਾਂ ਪਿਆਰ ਨਾਲ ਸਮਝਾਉਂਦੀ ਸੀ, ਗੱਲ ਗੱਲ ਤੇ ਮੇਰੇ ਨਾਲ ਲੜਦੇ ਆ। ਨਾਲੇ ਮੈਂ ਇਹਨਾਂ ਨੂੰ ਇੰਨਾ ਪਿਆਰ ਕਰਦੀ, ਇੰਨਾ ਖਿਆਲ ਰੱਖਦੀ ਇਹਨਾਂ ਦਾ।
ਕੁੜੇ ਲਿਆ ਰੋਟੀ, ਘੰਟਾ ਹੋ ਗਿਆ ਬੈਠੀਆਂ ਨੂੰ, ਐਨੀ ਭੁੱਖ ਲੱਗੀ ਪਈ ਐ।
ਉੱਥੇ ਜਿੱਲੇ ਜਿੱਲੇ ਕਰੀ ਜਾਂਦੀ ਹੈ ਮਾਂ, ਕੋਈ ਕੰਮ ਚੱਜ ਦਾ ਤਾਂ ਹੁੰਦਾ ਨਹੀਂ।
ਨਾਲੇ ਗੱਲ ਸੁਣ, ਜਦੋਂ ਰੋਟੀ ਸਬਜ਼ੀ ਫੜਾਉਣੀ ਹੈ ਨਾ, ਸਿਰ ਢੱਕ ਕੇ ਫੜਾਇਆ ਕਰ, ਊਂ ਵੀ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ। ਤੇਰੇ ਸਹੁਰਿਆਂ ਦਾ ਘਰ ਹੈ ਇਹ,
ਠੀਕ ਹੈ ਮੰਮੀ।
ਪੇਕਿਆਂ ਦਾ ਪਿੰਡ ਨਹੀਂ ਵੀ ਆਈ ਫਿਰਦੀ ਰਹਿਣੀ ਐ।
ਠੀਕ ਹੈ ਮੰਮੀ।
ਇਹ ਬੋਲਣ ਤੋਂ ਮਜਬੂਰ ਕਿਉਂ ਕਰਦੀ ਐ ਇਹ?
ਹੁਣ ਵੀ ਪੁੱਛ ਲੈਂਦੇ, ਕੁਝ ਡੋਲ ਤਾਂ ਨਹੀਂ ਦਿੱਤਾ?
ਹਾਂ,
ਡੋਲੇ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ।
ਨੀ ਗੱਲ ਸੁਣਨੀ,
ਹਾਂਜੀ ਮੰਮੀ।
ਦੇਖੀ ਕਿਉਂ ਆਹ ਰੋਟੀਆਂ ਇਹ ਮੱਥੇ ਮਾਰੀਆਂ ਹੈ? ਮਾੜੇ ਮੋਟੇ ਗਰਮ ਕਰਕੇ ਤਾਂ ਲਿਆ ਦਿੰਦੀ।
ਮੰਮੀ, ਜਦੋਂ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ, ਮੈਂ ਗਰਮ ਗਰਮ ਪਕਾਈ ਜਾਂਦੀ ਸੀ ਵੀ ਮੰਮੀ ਖਾ ਲਓ, ਹੁਣ ਤੁਸੀਂ ਕਿਹਾ ਭੁੱਖ ਨਹੀਂ ਹੈਗੀ, ਲਿਆ ਦਿੰਦੀ ਹਾਂ ਗਰਮ ਕਰਕੇ। ਮੈਂ ਕਿਹਾ ਗਰਮ ਕਰਨ ਨਾਲ ਹੋਰ ਹੀ ਕਰੜੀਆਂ ਜਿਹੀਆਂ ਹੋ ਜਾਂਦੀਆਂ ਨੇ।
ਅੱਛਾ, ਹੁਣ ਤੇਰਾ ਅਸੀਂ ਹੁਕਮ ਮੰਨਿਆ ਕਰੀਏ, ਜਿਵੇਂ ਤੂੰ ਕਿਹਾ ਕਰੇਂਗੀ ਉਵੇਂ ਚੱਲਿਆ ਕਰੀਏ।
ਹਾਂ
ਮੰਮੀ, ਮੈਂ ਹੋਰ ਪਕਾ ਦਿੰਨੀ ਆ।
ਨਾ ਭਾਬੀ, ਉਹਦੀ ਤੂੰ ਲੇਟ ਪਕਾ ਲੈਂਦੀ ਰੋਟੀ, ਉਹ ਤਾਂ ਤੈਨੂੰ ਆਏ ਹੋ ਗਿਆ ਦਵਾ ਦਵ ਪਕਾ ਕੇ ਰੋਟੀ ਕਰਕੇ ਕੰਮ ਪੈ ਜਾ ਜਾ ਕੇ ਅੰਦਰ।
ਬਸ।
ਦੀਦੀ, ਅੱਗੇ ਤਾਂ ਤੁਸੀਂ ਸਦਿਆਂ ਰੋਟੀ ਖਾਂਦੇ ਹੋ, ਅੱਜ ਤੁਸੀਂ ਲੇਟ ਕਰਤਾ, ਮੇਰਾ ਕੀ ਕਸੂਰ ਹੈ ਇਹਦੇ 'ਚ?
ਨਾਲੇ ਗੱਲ ਸੁਣ, ਦੇਖੀ ਆਹ ਰੋਟੀਆਂ ਕਿ ਪੇਕਿਆਂ ਘਰੇ ਕਦੇ ਰੋਟੀਆਂ ਹੀ ਨਹੀਂ ਪਕਾਈਆਂ?
ਮੰਮੀ, ਤੁਸੀਂ ਗੱਲ ਗੱਲ ਤੇ ਕਾਹਤੋਂ ਟੋਕਣ ਲੱਗ ਗਏ?
ਲਾਗੇ ਟੋਕਣ।
ਭਾਬੀ, ਕੰਮ ਹੀ ਟੋਕਣ ਵਾਲੇ ਆ ਤੇਰੇ, ਹੁਣ ਟੋਕਾਂਗੀ ਫੇਰ ਹੀ ਤੈਨੂੰ ਅਕਲ ਆਊਗੀ।
ਮੈਂ ਪਾਣੀ ਲਿਆਉਣੀ ਤੁਹਾਡੇ ਵਾਸਤੇ।
ਤੇਰੇ ਭਲੇ ਵਾਸਤੇ ਹੀ ਕਹਿੰਦੇ ਅਸੀਂ ਤਾਂ।
ਆ ਬਸ ਰੋ ਕੇ ਦਿਖਾ ਦਿੰਦੀ ਐ ਇਹ ਤਾਂ, ਕੰਮ ਦੀ ਨਹੀਂ ਕਰਦੀ ਨੀ।
ਗੱਲ ਗੱਲ ਤੇ ਰੋਣਾ ਆਉਂਦਾ, ਰੋਟੀ ਖਾਣ ਨੂੰ ਵੀ ਨਹੀਂ ਜੀ ਕਰਦਾ।
ਹਾਂ,
ਐ ਜਗ੍ਹਾ ਤੂੰ ਹੀ ਬਣਾ ਕੇ ਦੇ ਦਿਆ ਕਰ ਮੈਨੂੰ ਤਾਂ ਰੋਟੀਆਂ ਦੋ।
ਇਹਨੂੰ ਕਾਹਦੇ ਵਾਸਤੇ ਲਿਆਂਦੀ ਐ? ਕੰਮ ਵਾਸਤੇ ਲਿਆਂਦੀ ਐ ਇਹਨੂੰ।
ਆਹ ਕੰਮ ਕੋਈ ਚੱਜ ਦਾ ਕਰਦੀ ਨਹੀਂ, ਫਿਰ ਲਿਆਂਦੀ ਹੈ ਕੰਮ ਵਾਸਤੇ, ਸਾਰਾ ਦਿਨ ਮੱਥਾ ਮਰਵਾਉਂਦੀ ਰਹਿੰਦੀ ਆ।
ਤੜਕਾ ਕਿਵੇਂ ਲਾਇਆ ਇਹਨੇ ਦਾਲ ਨੂੰ?
ਬਸ ਖਾ ਲਾ ਹੁਣ ਜਿਵੇਂ ਲਾਤਾ।
ਹੂੰ ਦੇਖੀ ਡਾਕਟਰ ਪਾਣੀ ਕਰ ਰੱਖਿਆ ਕੀ ਇਹਦੇ ਨਾਲ ਰੋਜ਼ ਮੱਥਾ ਮਾਰੀਏ।
ਇਹਨੂੰ ਕੁਛ ਨਹੀਂ ਆਉਂਦਾ ਮੰਮੀ, ਨਾ ਇਹਨੂੰ ਬਣਾਉਣਾ ਆਵੇ, ਨਾ ਇਹ ਤਾਂ ਕੋਈ ਕੰਮ ਢੰਗ ਦਾ ਹੋਵੇ, ਬਸ ਇੱਕ ਰੋਣ ਵਾਲੀ ਇਕੱਲੀ ਏ।
ਹੂੰ ਰਵਾ ਲਓ ਇੱਥੇ ਹੈ, ਸੁੱਖੀ ਸਾਂਦੀ ਰੋਂਦੀ ਰਹਿੰਦੀ ਐ, ਸਾਰਾ ਦਿਨ ਰੋਣ ਪਾਈ ਰੱਖਦੀ ਐ।
ਜਿੱਦਣ ਦੀ ਆਈ ਹੈ ਨਾ ਘਰ 'ਚ ਇਹਦਾ ਰੋਣਾ ਪਿੱਟਣਾ ਹੀ ਨਹੀਂ ਮੁੱਕਦਾ।
ਨਾਲੇ ਭਾਈ ਰਾਜੀ ਰਹਿ, ਗੁੱਸੇ ਰਹਿ, ਆ ਗੱਲ ਗੱਲ ਤੇ ਰੋ ਕੇ ਨਾ ਦਿਖਾਇਆ ਕਰ।
ਮੇਰਾ ਪੁੱਤ ਰਹਿੰਦਾ ਪਰਦੇਸਾਂ ਵਿੱਚ, ਤੂੰ ਸਾਰਾ ਦਿਨ ਰੋਣ ਪਾਈ ਰੱਖਦੀ ਐ।
ਠੀਕ ਹੈ ਮੰਮੀ।
ਇੱਕ ਦਿਨ ਭਾਬੀ ਤੇਰਾ ਰੋਣਾ ਹੀ ਲੈ ਕੇ ਬਹਿ ਜੂ ਸਾਨੂੰ ਤਾਂ।
ਦੀਦੀ, ਐਂ ਕਿਉਂ ਬੋਲੀ ਜਾਂਦੇ ਹੋ ਤੁਸੀਂ?
ਨਾ ਫਿਰ ਤੂੰ ਨਾ ਰੋਇਆ ਕਰ।
ਕੋਈ ਗੱਲ ਨਹੀਂ।
ਰੋਣ ਵਾਲੀ ਕੀ ਗੱਲ ਐ? ਤੈਨੂੰ ਕੀ ਕਹਿਤਾ ਸੀ? ਤੈਨੂੰ ਮਾਰਦੇ ਕੁੱਟਦੇ ਆ?
ਨਹੀਂ, ਪਰ ਤੁਸੀਂ ਗੱਲ ਗੱਲ ਤੇ ਮੇਰੇ ਨਾਲ ਲੜਦੇ ਰਹਿੰਦੇ ਹੋ। ਮੈਂ ਤਾਂ ਤੁਹਾਡੇ ਇੰਨ- ਇੰਨੇ ਪਿਆਰ ਨਾਲ ਬੋਲਦੀ ਆ, ਇੰਨਾ ਸਤਿਕਾਰ ਕਰਦੀ ਆ, ਤੁਸੀਂ ਤਾਂ ਗੱਲ ਗੱਲ ਤੇ ਕਿਉਂ ਮੇਰੇ ਨਾਲ ਹੀ ਲੜਦੇ ਰਹਿੰਦੇ ਹੋ?
ਭਾਈ ਅਸੀਂ ਲੜਦੇ ਨਹੀਂ, ਤੂੰ ਕੰਮ ਹੀ ਇਹੋ ਜਿਹੇ ਲੜਨ ਵਾਲੇ ਕਰਦੀ ਐ, ਕਰੀਏ ਕੀ?
ਭਾਬੀ, ਮੰਮੀ ਦੇਖ ਲੈ, ਜੇ ਮੇਰੇ ਤੋਂ ਕੋਈ ਕੰਮ ਗਲਤੀ ਹੋ ਜਾਏ ਮੰਮੀ ਮੈਨੂੰ ਵੀ ਬੋਲਦੀ ਆ ਨਾ, ਫਿਰ ਤੂੰ ਵੀ ਫਿਰ ਤੈਨੂੰ ਵੀ ਤਾਂ ਬੋਲੂਗੀ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹੋਰ ਐਵੇਂ ਗੱਲ ਦਿਲ ਤੇ ਨਾ ਲਾਇਆ ਕਰ।
ਠੀਕ ਹੈ ਜੀ।
ਖਾ ਲੈ ਪਹਿਲੇ, ਠੰਡੀਆਂ ਐ ਤਾਂ।
ਮੇਰਾ ਨੀ ਕਰਦਾ ਮੰਮੀ ਦਾ, ਤੂੰ ਹੀ ਖਾ ਲੈ। ਮੈਂ ਤਾਂ ਉਹ ਤੋਂ ਹੋਰ ਕੁਝ ਬਣਾ ਕੇ ਖਾ ਲੂੰ, ਮੈਗੀ ਬਣਾ ਕੇ ਖਾਣੀ ਆ ਮੈਂ ਤਾਂ।
ਖਾ ਲੈ।
ਮੰਮੀ ਮੂਡ ਹੀ ਆਫ ਕਰਤਾ, ਫਿਰ ਨੀ ਭੁੱਖ ਲੱਗੀ ਸੀ। ਦੇਖੀ, ਪੈਰਾਂ ਕੋਲ ਹੀ ਗਲਾਸ ਰੱਖ ਗਿਆ, ਡੁੱਲ ਗਿਆ।
ਵਧਾਤਾ ਕੰਮ ਤੂੰ ਵੀ।
ਲੈ ਹੁਣ ਮੈਂ ਵਧਾ ਤਾਂ ਜਾਣ ਕੇ ਵਧਾਇਆ।
ਚਲੋ ਮੈਂ ਵੀ ਰੋਟੀ ਖਾਈ ਲੈਂਦੀ ਹਾਂ, ਭੁੱਖ ਲੱਗੀ ਪਈ ਹੈ। ਰੋਟੀ ਤਾਂ ਇੱਕ ਰਹਿ ਗਈ, ਮੈਂ ਤਾਂ ਮੈਨੂੰ ਆਟਾ ਗੁੰਨਣਾ ਪਊਗਾ ਆਪਦੇ ਵਾਸਤੇ ਹੁਣ। ਚਲ ਥੋੜਾ ਜਿਹਾ ਦੋ ਕੁ ਰੋਟੀਆਂ ਦਾ ਆਟਾ ਗੁੰਨਦੇ ਨਹੀਂ, ਪ੍ਰਾਂਤ ਤਾਂ ਅੰਦਰ ਰਹਿ ਗਈ ਨਾ, ਪ੍ਰਾਂਤ ਲੈ ਕੇ ਆਉਣੀ ਆ। ਨਹੀਂ ਤਾਂ ਐਂ ਕਰਦੀ ਹਾਂ, ਥਾਲ ਜਿਹੇ ਚ ਰੋੜ ਲੈਣੀ ਮਾੜਾ ਜਿਹਾ ਆਟਾ।
ਕੀ ਕਰਦੀਆਂ ਆਹ ਹੁਣ?
ਮੰਮੀ, ਰੋਟੀਆਂ ਨਾ ਥੁੜ ਗਈਆਂ, ਇੱਕ ਰੋਟੀ ਰਹਿ ਗਈ ਤੇ ਮੈਂ ਹਜੇ ਰੋਟੀ ਖਾਣੀ ਆ। ਮੈਂ ਕਿਹਾ ਦੋ ਕੁ ਰੋਟੀਆਂ ਦਾ ਆਟਾ ਗੁੰਨ ਲੈਣੀ ਆ।
ਕੱਲੀ ਤੂੰ ਹੀ ਖਾਣੀ ਐ ਤੇ ਫੇਰ ਇੱਕ ਰੋਟੀ ਥੋੜੀ ਐ, ਖਾ ਲੈ।
ਮੰਮੀ, ਬਸ ਦੋ ਰੋਟੀਆਂ ਦੇ ਆਟਾ ਗੁੰਨੂਗੀ, ਜ਼ਿਆਦਾ ਨਹੀਂ ਗੁੰਨਦੀ ਇਸ ਵਾਰ।
ਹਾਂ, ਹੁਣ ਆਟਾ ਹੋਰ ਗੁੰਨ ਕੇ ਇੱਥੇ ਥੱਪ ਕੇ ਸਿੱਟ ਦੇ।
ਨਹੀਂ ਮੰਮੀ, ਬਾਹਲਾ ਆਟਾ ਨਹੀਂ ਗੁੰਨਦੀ, ਥੋੜਾ ਜਿਹਾ ਆਟਾ ਹੀ ਗੁੰਨੂਗੀ।
ਮੇਰੀ ਗੱਲ ਸੁਣ, ਇੱਕ ਰੋਟੀ ਖਾ ਲੈ, ਆ ਢਿੱਡ ਥਾਪੜਿਆ ਜਾਊ ਇਹਨੇ ਨਾਲ, ਤੇ ਆਥਣ ਦਾ ਟਾਈਮ ਹੋ ਰਿਹਾ, ਕੋਈ ਨਾ।
ਠੀਕ ਹੈ ਮੰਮੀ।
ਬਸ ਖਾਣ ਕੰਨੀ ਧਿਆਨ ਹੈ, ਹੋਰ ਤਾਂ ਤੈਨੂੰ ਕੋਈ ਕੰਮ ਹੈ ਨਹੀਂ। ਭਾਈਆਂ ਕੀ ਕਰਦੀਆਂ? ਨਾਲੇ ਆਟਾ ਗੁੰਨਣ ਵਾਸਤੇ ਦੇਖੀ ਕੀ ਚੱਕਿਆ, ਉਹ ਪਰਾਤ ਪਈ ਸੀ ਚੰਗੀ ਭਲੀ।
ਮੰਮੀ, ਮੈਂ ਕਿਹਾ ਕਿਉਂ ਪ੍ਰਾਂਤ ਲਵੇੜਨੀ, ਮੈਂ ਕਿਹਾ ਥੋੜਾ ਜਿਹਾ ਆਟਾ ਗੁੰਨਣਾ।
ਮੈਂ ਮਰ ਗਈ, ਭੋਰਾ ਹੀ ਅਕਲ ਨਹੀਂ, ਮਾੜੀ ਮੋਟੀ ਤਾਂ ਅਕਲ ਸਿਖਾਈ ਹੋਵੇ ਮਾਂ ਨੇ। ਪਰਾਤ ਚੰਗੀ ਭਲੀ ਉਹ ਪਈ ਐ, ਐਡੇ ਐਡੇ ਆਂਡੇ ਲੱਗੇ ਆ ਤੇਰੇ, ਆ ਢੱਕਣ ਚੱਕ ਕੇ ਬਹਿ ਗਈ।
ਕੋਈ ਗੱਲ ਨਹੀਂ ਮੰਮੀ, ਮੈਂ ਇੱਕ ਰੋਟੀ ਨਾਲ ਹੀ ਸਾਰ ਲੂੰਗੀ।
ਸਾਰ ਲੈ, ਨਾਲੇ ਇੱਕ ਰੋਟੀ ਖਾਇਆ ਕਰ, ਆ ਖਾ ਖਾ ਡੈਂਗੜੇ ਵਰਗੀ ਹੋਈ ਜਾਨੀ ਐ, ਸਿਹਤ ਦਾ ਧਿਆਨ ਰੱਖ ਲੈ।
ਠੀਕ ਹੈ ਮੰਮੀ।
ਗੱਲ ਹੀ ਨਹੀਂ ਸੁਣਦੀ। ਬਸ ਜਦੋਂ ਅਸੀਂ ਤੈਨੂੰ ਕੋਈ ਗੱਲ ਕਹਿੰਦੇ ਉਦੋਂ ਠੀਕ ਠੀਕ ਕਹਿ ਦਿਆ ਕਰ, ਮੁੜ ਕੇ ਓਏ ਕਹੀ ਤੇ ਉਹੀ ਕਹਾੜਾ। ਲੱਗੀ ਐ ਰੋਟੀਆਂ ਖਾਣ।
ਹੈਲੋ।
ਕਿਵੇਂ ਆ ਮਹਿੰਦਰ?
ਵਧੀਆ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ?
ਠੀਕ ਆ ਮੈਂ ਵੀ। ਕਿੰਨੇ ਫੋਨ ਲਾਤੇ, ਫੋਨ ਹੀ ਨੀ ਚੱਕਿਆ।
ਮੈਂ ਨਾ ਕੰਮ ਕਰੀ ਜਾਂਦੀ ਸੀ, ਮੈਨੂੰ ਪਤਾ ਨਹੀਂ ਲੱਗਿਆ। ਹੋਰ ਤੁਸੀਂ ਠੀਕ ਹੋ?
ਹਾਂ ਹਾਂ, ਮੈਂ ਵਧੀਆ, ਤੂੰ ਦੱਸ।
ਹਾਂਜੀ, ਮੈਂ ਵੀ ਵਧੀਆ। ਹੋਰ ਤੁਸੀਂ ਰੋਟੀ ਖਾ ਲਈ ਸੀ?
ਲੱਗ ਗਿਆ। ਹੂੰ ਹੂੰ, ਮੈਂ ਤਾਂ ਖਾਈ ਰੋਟੀ, ਨੂੰ ਦੱਸ ਜੀ ਲੱਗ ਗਿਆ।
ਤੁਹਾਨੂੰ ਪਤਾ ਹੀ ਆ, ਤੁਹਾਡੇ ਬਿਨਾਂ ਕਿੱਥੇ ਜੀ ਲੱਗਦਾ ਮੇਰਾ।
ਹੂੰ ਹੂੰ।
ਹਾਂਜੀ, ਤੁਹਾਡਾ ਜੀ ਲੱਗ ਗਿਆ?
ਬਸ ਡਿਊਟੀ ਨੂੰ ਟਾਈਮ ਲੰਘ ਜਾਂਦਾ, ਬਸ ਜੀ ਲੱਗਾ ਹੀ ਆ ਇੱਕ ਤਰ੍ਹਾਂ ਦਾ।
ਆਹੋ, ਤੁਹਾਡਾ ਜੀ ਤਾਂ ਲੱਗ ਜਾਂਦਾ ਯਾਰ ਦੋਸਤਾਂ ਨਾਲ ਇੱਥੇ, ਜੀ ਲਾਉਣਾ ਤਾਂ ਮੇਰਾ ਹੀ ਔਖਾ ਇੱਥੇ।
ਕਿਉਂ, ਤੇਰੇ ਕੋਲੇ ਮੰਮੀ ਤੇ ਭੈਣ ਹੈਗੀ ਤੇ ਹੈ।
ਉਹ ਉਵੇਂ ਨਹੀਂ, ਇਹ ਤਾਂ ਹੈ, ਮੰਮੀ ਭੈਣ ਤਾਂ ਹੈਗੇ ਆ।
ਭਾਬੀ, ਇਹ ਵੀਰੇ ਦਾ ਫੋਨ ਹੈ?
ਹਾਂ, ਵੀਰੇ ਦਾ ਫੋਨ ਆ ਤੇਰੇ ਦਾ।
ਲੈ ਮੇਰੀ ਗੱਲ ਕਰਾ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਬੇਟਾ?
ਹਾਂ ਹਾਂ ਵਧੀਆ ਮੈਂ ਤਾਂ, ਤੂੰ ਦੱਸ ਵੀਰੇ ਕਿਵੇਂ ਆ?
ਠੀਕ ਹੈ, ਵਧੀਆ।
ਅੱਛਾ, ਕਿਵੇਂ ਚੱਲੀ ਜਾਂਦੀ ਡਿਊਟੀ?
ਡਿਊਟੀ ਵਧੀਆ।
ਲੈ ਵੀਰੇ, ਨਾ ਭੈਣ ਦੇ ਫੋਨ ਤੇ ਫੋਨ ਨਹੀਂ ਕਰਨਾ, ਭਾਬੀ ਦੇ ਫੋਨ ਤੇ ਬੜਾ ਫੋਨ ਕਰਨਾ ਆਉਂਦਾ ਤੈਨੂੰ।
ਉਹ ਕੁਛ ਨਹੀਂ, ਬਸ ਪੰਜ ਕੁ ਮਿੰਟ ਵਿਹਲਾ ਸੀ, ਮੈਂ ਕਿਹਾ ਚੱਲ ਗੱਲ ਕਰ ਲਾਂ।
ਤੇ ਲੈ ਉਹੀ ਪੰਜ ਮਿੰਟ ਮਾਂ ਨਾਲ ਗੱਲ ਕਰ ਲੈ ਵੀਰੇ, ਲੈ ਮੈਂ ਮੰਮੀ ਨਾਲ ਗੱਲ ਕਰਾਉਣੀ ਆ।
ਦੋ ਮਿੰਟ ਵੀ ਨਹੀਂ ਗੱਲ ਕਰਨ ਦਿੰਦੀਆਂ। ਲੈ ਦੱਸ, ਮੈਂ ਕਿਹੜਾ ਕੁਝ ਦੱਸਣ ਲੱਗੀ ਆ ਹੁਣ ਉਹਨਾਂ ਨੂੰ? ਆਹ ਘਰ ਦੀਆਂ ਗੱਲਾਂ ਦੱਸ ਕੇ ਮੈਂ ਪਰੇਸ਼ਾਨ ਥੋੜਾ ਕਰਨਾ। ਇਹਨਾਂ ਨੂੰ ਤਾਂ ਐ ਹੋ ਜਾਂਦਾ ਕਿਤੇ ਸਾਡੀ ਕੋਈ ਗੱਲ ਨਾ ਕਰਦੇ ਉਹਨਾਂ ਕੋਲ।
ਮੰਮੀ ਨਾਲ ਗੱਲ ਕਰ ਲਾ।
ਅੱਛਾ, ਤੇਰੇ ਵੀਰੇ ਦਾ ਫੋਨ ਹੈ?
ਹਾਂ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਠੀਕ ਹੈ ਮਾਂ, ਵਧੀਆ। ਤੂੰ ਦੱਸ ਕਿਵੇਂ ਆ, ਸਿਹਤ ਕਿਵੇਂ ਆ, ਠੀਕ ਹੈ?
ਹਾਂ, ਠੀਕ ਹੈ ਪੁੱਤ, ਹੋਰ ਡਿਊਟੀ ਵਧੀਆ ਚੱਲੀ ਜਾਂਦੀ ਹੈ?
ਹਾਂ ਹਾਂ, ਵਧੀਆ, ਬਸ ਲੰਘੀ ਜਾਂਦੇ ਦਿਨ। ਘਰੇ ਠੀਕ ਹੈ ਸਾਰੇ, ਸੁੱਖ ਸਾਂਦ ਹੈ?
ਚੱਲ ਵਧੀਆ। ਹਾਂ, ਸੁੱਖ ਸ਼ਾਂਤ ਹੈ ਪੁੱਤ, ਤੇ ਨਾਲੇ ਰੋਟੀ ਟਾਈਮ ਨਾਲ ਖਾ ਲੈਣਾ।
ਹਾਂ ਹਾਂ, ਟਾਈਮ ਨਾਲ ਖਾ ਲੈਂਦੇ ਆ ਬਸ। ਬਾਕੀ ਤੈਨੂੰ ਪਤਾ ਹੀ ਹੋਣਾ, ਜਦੋਂ ਡਿਊਟੀ ਤੇ ਹੁੰਦੇ ਆ ਕਿਹੜਾ ਟਾਈਮ ਕੋਈ ਪਤਾ ਨਹੀਂ ਲੱਗਦਾ।
ਹਾਂ ਪੁੱਤ, ਇਹ ਤਾਂ ਠੀਕ ਹੈ, ਮੈਨੂੰ ਪਤਾ ਹੀ ਹੈ, ਪਰ ਫਿਰ ਵੀ ਰੋਟੀ ਤਾਂ ਜ਼ਰੂਰੀ ਹੈ ਨਾ, ਜੇ ਢਿੱਡ ਭਰੋਗੇ ਫੇਰ ਹੀ ਅੱਗੇ ਕੰਮ ਹੁੰਦਾ ਹੈ।
ਹਾਂ ਹਾਂ, ਐਂ ਤਾਂ ਮਿਲ ਜਾਂਦੀ ਹੈ ਰੋਟੀ।
ਤੇ ਮੈਂ ਇਹ ਪੁੱਛਦੀ ਸੀ, ਹੁਣ ਡਿਊਟੀ ਬਾਰੇ ਆ ਛੁੱਟੀ ਬਾਰੇ ਪੁੱਛਿਆ ਤੂੰ?
ਹੂੰ। ਨਾ ਮਾਂ, ਇਹ ਤਾਂ ਮੇਰੀ ਗੱਲ ਹੀ ਨਹੀਂ ਹੋਈ।
ਅੱਛਾ।
ਹਾਂ, ਹਜੇ ਗੱਲ ਨਹੀਂ ਹੋਈ, ਪਰ ਕੋਈ ਨਹੀਂ, ਕਰੂੰਗਾ ਮੈਂ ਗੱਲ ਜਲਦੀ।
ਹਮ, ਚੱਲ ਕੋਈ ਨਾ ਪੁੱਤ, ਤੂੰ ਗੱਲ ਕਰ ਲਈ, ਫਿਰ ਆ ਜੀ।
ਹੂੰ ਹੂੰ। ਆ ਕੋਈ ਗੱਲ ਨੀ, ਮੈਂ ਆਉਂਗਾ ਹਜੇ ਤਾਂ। ਫਿਰ ਪਤਾ ਕੀ ਹੈ ਵੀ ਹੁਣ ਤਾਂ ਛੁੱਟੀ ਲੈ ਕੇ ਆਏ ਸੀਗੇ, ਮੈਨੂੰ ਐ ਵੀ ਅਗਲਾ ਐਂ ਕਹਿੰਦਾ ਗਾ ਵੀ ਹੁਣ ਤਾਂ ਗਿਆ ਸੀਗਾ, ਹੁਣ ਫੇਰ ਦੁਬਾਰੇ ਹਾੜੇ ਕੱਢਣ ਲੱਗ ਗਿਆ।
ਹੋਰ ਤਾਂ ਪੁੱਤ ਕੁਛ ਨਹੀਂ, ਚੱਲ ਆ ਮਨਿੰਦਰ ਕਰਕੇ ਹੀ ਕਹਿੰਦੀ ਆ ਮੈਂ ਤਾਂ ਵੀ।
ਉਹ ਚੱਲ ਜਿਹੜੀ ਛੇ ਮਹੀਨਿਆਂ ਬਾਅਦ ਅਗਲੇ ਇੱਕ ਮਹੀਨੇ ਦੀ ਛੁੱਟੀ ਲੈਣੀ ਸੀ, ਉੱਥੇ ਤਿੰਨ ਮਹੀਨੇ ਦੀ ਇਕੱਠੀ ਛੁੱਟੀ ਮਿਲ ਜੂ, ਮੈਨੂੰ ਆਇਆ ਹੋਇਆ ਪਿਆ।
ਹਾਂ, ਚੱਲ ਠੀਕ ਹੈ ਪੁੱਤ, ਕੋਈ ਨਾ।
ਹੂੰ।
ਹਾਂ।
ਹੋਰ ਮਨਿੰਦਰ ਵਧੀਆ ਕਰਦੀ ਹੈ ਸੇਵਾ?
ਹਾਂ ਪੁੱਤ, ਵਧੀਆ ਕੰਮ ਕਰਦੀ ਹੈ, ਬਥੇਰੀ ਸੇਵਾ ਕਰਦੀ ਹੈ।
ਅੱਛਾ ਅੱਛਾ।
ਹਾਂ, ਮੈਂ ਤਾਂ ਆਪ ਐਂ ਕਹਿ ਦਿੰਦੀ ਉਹਨੂੰ, ਪੁੱਤ ਤੂੰ ਬਾਹਲਾ ਕੰਮ ਨਾ ਕਰਿਆ ਕਰ, ਹਰਪ੍ਰੀਤ ਨੂੰ ਕਹਿ ਦਿੰਦੀ ਤੂੰ ਕਰਿਆ ਕਰ ਭਾਈ।
ਅੱਛਾ ਅੱਛਾ।
ਹਾਂ।
ਹੋਰ ਵੀਰੇ, ਮੈਨੂੰ ਕੰਮ ਤੇ ਲਾਈ ਰੱਖਦੀ ਆ ਮੰਮੀ, ਭਾਬੀ ਨੂੰ ਤਾਂ ਜਮਾ ਨਹੀਂ ਕਰਨ ਦਿੰਦੀ।
ਨਾ ਕਿਹਾ ਕਰੋ ਫਿਰ, ਕਰੂਗੀ ਕੰਮ, ਜੇ ਹੁਣ ਨਾ ਕਰੋ ਕੰਮ ਫਿਰ ਕਦੋਂ ਕਰੂਗੀ?
ਚੱਲ ਕੋਈ ਨਾ ਪੁੱਤ, ਸਾਰੀ ਉਮਰ ਉਸੇ ਨਹੀਂ ਕੰਮ ਕਰਨਾ, ਠੀਕ ਹੈ ਨਾ?
ਹਾਂ ਹਾਂ ਮਾਂ, ਠੀਕ ਹੈ।
ਹਾਂ ਚੱਲ ਚੰਗਾ ਪੁੱਤ।
ਆ ਆ ਗਿਆ, ਆ ਗਿਆ। ਮਾਂ, ਮੇਰੀ ਗੱਲ ਸੁਣ, ਮੈਨੂੰ ਫੋਨ ਆ ਉਧਰੋਂ ਬਾਜ ਵੱਜ ਗਈ ਤੇ ਮੈਂ ਆਵਾਂ, ਚੰਗਾ?
ਹਾਂ ਚੰਗਾ ਪੁੱਤ ਚੰਗਾ, ਠੀਕ।
ਫਿਰ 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 ਕਰੂੰਗਾ, ਫਿਰ ਕਰੂੰਗਾ।
ਕੋਈ ਨਾ, ਲਾ ਲਈ ਫੋਨ ਤੂੰ।
ਚੰਗਾ ਮਾਂ।
ਠੀਕ।
ਮਾਂ, ਸ਼ੁਕਰ ਆ ਟਾਈਮ ਤੇ ਫੋਨ ਫੜ ਲਈ ਮੈਂ, ਪਤਾ ਨਹੀਂ ਕੀ ਪੱਟੀਆਂ ਪੜਾਈ ਜਾਂਦੀ ਸੀ ਵੀਰੇ ਨੂੰ।
ਅੱਛਾ, ਨਾ ਉਹਨੇ ਲਾ ਰੱਖਿਆ ਸੀ ਲਾਡੀ ਨੂੰ ਫੋਨ?
ਤੇ ਹੋਰ ਉਹਦਾ ਤਾਂ ਫੋਨ ਹੈ ਭਾਬੀ ਦਾ।
ਨਹੀਂ ਮੈਂ ਮਰ ਗਈ, ਮੈਨੂੰ ਆਏ ਕੋਈ ਗੱਲ ਨਾ ਦੱਸਦੀ ਹੋਵੇ।
ਪਤਾ ਨਹੀਂ ਲੱਗੀ ਪਈ ਸੀ ਘੁਸਰ ਮੁਸਰ ਕਰਨ। ਉਹ ਤਾਂ ਮੈਂ ਗਲਾਸ ਚੱਕਣ ਗਈ ਸੀ, ਉਧਰੋਂ ਗੱਲ ਕਰਨੀ ਸੀ, ਮੈਂ ਕਿਹਾ ਵੀਰੇ ਦਾ ਫੋਨ ਆ, ਬਹਾਨੇ ਨਾਲ ਫੜ ਕੇ ਲਿਆਈ ਆ ਫੋਨ।
ਪਰ ਗੱਲ ਇੰਨੀ ਹੈ, ਜੇ ਇਹਨੇ ਕੋਈ ਗੱਲ ਕਰੀ ਹੁੰਦੀ ਤਾਂ ਲਾਡੀ ਪੁੱਛਦਾ ਮੈਨੂੰ।
ਹਾਂ, ਬਾਕੀ ਕਰਨ ਲੱਗਦੀ ਹੋਊਗੀ, ਉਹਨਾਂ 'ਚ ਮੈਂ ਫੋਨ ਫੜ ਲਿਆ।
ਆ ਵਧੀਆ ਕਰਿਆ, ਨਾਲੇ ਤੈਨੂੰ ਕਿਹਾ ਬਿੜਕ ਰੱਖਿਆ ਕਰ ਇਹਦੀ।
ਹੁਣ ਮੰਮੀ ਚੌਵੀ ਘੰਟੇ ਤੇ ਪਿੱਛੇ ਪਿੱਛੇ ਤਾਂ ਫਿਰਦੀ ਰਹਿੰਦੀ ਆ।
ਬਸ ਆਈਂ ਫਿਰਦੀ ਰਿਹਾ ਕਰ ਪਿੱਛੇ ਪਿੱਛੇ, ਆਏ ਨਾ ਕੋਈ ਗੱਲ ਪਤਾ ਪਤਾ ਲੱਗ ਜੇ ਵੀ ਅੱਜ ਇਹਨੇ ਲਾਡੀ ਨੂੰ ਦੱਸਤੀ ਆਪਣੀ ਆਹ ਗੱਲ।
ਤੂੰ ਬੇਫਿਕਰ ਰਹਿ, ਮੈਂ ਪੂਰਾ ਧਿਆਨ ਰੱਖੂੰਗੀ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰੂੰਗੀ।
ਬਸ ਠੀਕ ਹੈ, ਆਏ ਤਾਂ ਮੈਨੂੰ ਪਤਾ ਮੇਰੀ ਧੀ ਦਾ। ਹਾਂ, ਚੰਗਾ ਪੁੱਤ, ਫੜਾਇਆ ਫੋਨ ਪਰੇ।
ਠੀਕ ਹੈ ਮੰਮੀ, ਚੱਲ ਫੋਨ ਜਾ ਫੜਾ ਦਾਂ ਮੈਂ ਉਹਦਾ। ਚੰਗਾ।
ਹਾਂ ਚੱਲ ਵਧੀਆ, ਆਏ ਇਹਨੂੰ ਖਿੱਚ ਕੇ ਰੱਖਾਂਗੇ ਨਾ ਫੇਰ ਹੀ ਲੋਟ ਆਊਗੀ, ਨਹੀਂ ਜੇ ਇਹਨੂੰ ਜ਼ਿਆਦੇ ਲੇਲੇ ਪੇਪੇ ਜੇ ਕਿਤੇ ਤਾਂ ਸਿਰ ਹੀ ਚੜ ਜੂਗੀ। ਦੇਖਾਂ ਭਲਾ। ਨਾ ਕੀ ਹੋ ਗਿਆ, ਐ ਆ ਕੇ ਖੜ ਗਈ ਇੱਥੇ?
ਮੰਮੀ, ਪਤਾ ਨਹੀਂ ਕਿਉਂ ਚਿੱਤ ਜਿਹਾ ਖਰਾਬ ਹੋਏ ਪਏ, ਉਲਟੀਆਂ ਲੱਗੀਆਂ ਪਈਆਂ ਸਵੇਰ ਦੀਆਂ।
ਲੈ ਸਾਰਾ ਦਿਨ ਦਾਲ ਪਾ ਸੜਬਾ ਖਾਂਦੀ ਰਹਿਣੀ ਐ, ਕਦੇ ਕੁਛ ਖਾ ਲਿਆ ਕਦੇ ਕੁਛ ਖਾ ਲਿਆ, ਚਿੱਤ ਖਰਾਬ ਹੋਣਾ ਹੀ ਐ।
ਮੰਮੀ, ਮੈਂ ਕੀ ਅਵਲਾ ਸਵਲਾ ਖਾ ਲਿਆ? ਚੱਜ ਨਾਲ ਤਾਂ ਰੋਟੀ ਨਹੀਂ ਖਾਂਦੀ, ਉਹਦੇ ਕਰਕੇ ਤਾਂ ਤੇਜ਼ਾਬ ਬਣ ਜਾਂਦਾ।
ਓਹੋ, ਦੇਖ ਵਿਚਾਰੀ ਭੁੱਖੀ ਰਹਿੰਦੀ ਐ, ਰੋਟੀ ਨਹੀਂ ਖਾਂਦੀ, ਸਾਰਾ ਦਿਨ ਤਾਂ ਤੇਰਾ ਮੂੰਹ ਚੱਲਦਾ ਹੈ।
ਹਾਂ, ਝੂਠ ਕਿਉਂ ਬੋਲੀ ਜਾਂਦੀ ਹੈ ਤੂੰ ਭਾਬੀ?
ਹੂੰ।
ਕੀ ਝੂਠ ਬੋਲਦਾ, ਕੀ ਝੂਠ ਬੋਲਦਾ? ਗੱਲ ਗੱਲ ਤੇ ਤੁਸੀਂ ਮੇਰੇ ਨਾਲ ਲੜਨ ਲੱਗ ਜਾਂਦੇ ਹੋ। ਮੈਂ ਤੁਹਾਨੂੰ ਕੀ ਕਹਿਤਾ? ਇੰਨੇ ਤਾਂ ਪਿਆਰ ਨਾਲ ਤੁਹਾਡੇ ਨਾਲ ਰਹਿੰਦੀ, ਤੁਸੀਂ ਹਰ ਗੱਲ ਤੇ ਸੁਣਾਉਣੇ ਹੋ। ਨਾ ਤਾਂ ਚੱਜ ਨਾਲ ਰੋਟੀ ਖਾਣ ਦਿੰਦੇ ਹੋ, ਕੋਈ ਕੰਮ ਕਰਦੀ ਹੋ ਚ ਨੂੰ ਗੋਚਾ ਕੱਢਣ ਲੱਗ ਜਾਂਦੇ ਹੋ ਤੁਸੀਂ।
ਆ ਦੇਖ ਲਾ ਮਾਂ।
ਤੇਰੀ ਲੁਤਰੋ ਕੁਛ ਜ਼ਿਆਦਾ ਨਹੀਂ ਚੱਲਣ ਲੱਗੀ ਹੈ?
ਹੋਰ ਕਿੰਨਾ ਕੁ ਸਹਾਂ, ਬਹੁਤ ਸਹੀ ਨਹੀਂ, ਮੈਂ ਤਾਂ ਕਦੇ ਕਿਸੇ ਨੂੰ ਦੱਸਿਆ ਵੀ ਨਹੀਂ ਹੈਗਾ, ਪਰ ਮੈਨੂੰ ਐ ਤੁਸੀਂ ਸੁਧਰ ਜਾਓਗੇ, ਸੁਧਰ ਜਾਓਗੇ, ਤਾਂ ਸੁਧਰਦੇ ਨਹੀਂ ਤੁਸੀਂ ਤਾਂ।
ਨਾ ਸੁਧਰਨ ਨੂੰ ਅਸੀਂ ਕੀ ਕੀਤਾ?
ਨਾ ਤੂੰ ਦੱਸੇਂਗੀ ਕਿਹਨੂੰ? ਦੱਸੀ, ਦੱਸ ਕਿਹਨੂੰ ਦੱਸੇਂਗੀ?
ਮੇਰੇ ਕਿਹੜਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਮੇਰਾ ਭਰਾ ਹੈਗਾ, ਮੇਰੀ ਮਾਂ ਹੈਗੀ। ਦੱਸੋ,
ਚੱਲ ਫਿਰ, ਚੱਲ ਚੱਲ ਮਾਂ ਭਰਾ ਕੋਲੇ ਚੱਲ ਚੱਲ ਚੱਲ
ਚੱਲ ਜਾ ਮਾਂ ਭਰਾ ਕੋਲ ਹੀ ਚੱਲ, ਤੂੰ ਨਿਕਲ ਇੱਥੋਂ।
ਮੇਰੀ ਗੱਲ ਤਾਂ ਸੁਣ।
ਚੱਲ, ਸੁਣੀ ਮੈਂ ਸੁਣੀ, ਨਿਕਲ ਬਾਹਰ ਨਿਕਲ।
ਨਿਕਲ, ਚੱਲ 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 ਆਏ ਕਿ ਮੈਨੂੰ ਕੱਢ ਸਕਦੇ ਹੋ ਤੁਸੀਂ?
ਚੱਲ ਆਈ ਕੱਢਾਂਗੇ ਤੈਨੂੰ, ਆਈ ਕੱਢਾਂਗੇ, ਚੱਲ।
ਆਈ ਕੱਢ ਸਕਦੇ ਆ ਅਸੀਂ। ਆਈ ਬੋਲਣੀ ਕਿਉਂ ਸਾਡੇ ਤੇ? ਆਈ ਘਰੋਂ ਕੱਢਾਂਗੇ।
ਕੀ ਹੋ ਗਿਆ ਮੈਨੂੰ? ਕੀ ਹੋ ਗਿਆ ਮਾਂ?
ਅਹ ਭਾਬੀ ਧੱਕੇ ਤੇ ਮਾਰੇ, ਚੱਕਰ ਆਈ ਜਾਂਦੇ ਸੀ, ਦਵਾਈ ਦਵਾਉਣ ਜਾਂਦੇ ਸੀ ਅਸੀਂ ਤਾਂ।
ਕਿਉਂ ਇਹਨੂੰ ਧੱਕੇ ਮਾਰੀ ਜਾਂਦੇ ਤੁਸੀਂ? ਜਾਂਦੇ ਸੀ ਦਵਾਈ ਦਵਾਉਣ, ਨਾ ਮਾਰ ਗਿਆ ਧੱਕਾ ਬਾਹਰ ਕੱਢਿਆ ਕੀ?
ਨਹੀਂ ਨਹੀਂ ਪੁੱਤ, ਇਹ ਤਾਂ ਤੈਨੂੰ ਦੇਖ ਕੇ ਉਹੀ ਭੱਜ ਲਈ ਬਾਹਰ ਨੂੰ।
ਅੱਛਾ, ਉਹੀ ਭੱਜ ਲਈ ਇਹ, ਨਾ ਇਹਦੇ ਦਿਮਾਗ 'ਚ ਫਰਕ ਆ। ਮਨਿੰਦਰ, ਤੂੰ ਮੈਨੂੰ ਦੱਸ ਕੀ ਗੱਲ ਹੋਈ ਆ, ਸਾਰੀ ਗੱਲ ਦੱਸ।
ਦੱਸਦੀ ਆ, ਤੁਹਾਡੇ ਜਾਣ ਤੋਂ ਬਾਅਦ ਨਾ ਪਤਾ ਹੀ ਨਹੀਂ ਹਰਪ੍ਰੀਤ ਨੂੰ ਤੇ ਮੰਮੀ ਨੂੰ ਕੀ ਹੋ ਗਿਆ। ਮੇਰੇ ਨਾਲ ਹਰ ਗੱਲ ਤੇ ਲੜਦੇ ਆ, ਕਦੇ ਕੁਝ ਬੋਲਦੇ ਆ, ਕਦੇ ਮੇਰੇ ਪੇਕਿਆਂ ਤੱਕ ਵੀ ਬੋਲਦੇ ਆ, ਪਰ ਮੈਂ ਫਿਰ ਵੀ ਚੁੱਪ ਕਰਕੇ ਸਹੀ ਗਈ। ਮੈਨੂੰ ਐ ਸੀ ਤੁਹਾਨੂੰ ਤਾਂ ਡਿਊਟੀ ਤੇ ਕਿਉਂ ਤੰਗ ਕਰਨਾ, ਪਰ ਅੱਜ ਤਾਂ ਹੱਦ ਹੀ ਹੋ ਗਈ, ਬਾਂਹ ਫੜ ਕੇ ਘਰੋਂ ਕੱਢਤਾ। ਮੈਂ ਬਿਮਾਰ ਸੀ, ਇਸ ਦੱਸ ਮੇਰੀ ਕੀ ਗਲਤੀ ਆ?
ਘਰੋਂ ਕੱਢਤਾ? ਨਾ ਦੱਸੋ ਕੀ ਮਾੜਾ ਕੀਤਾ ਇਹਨੇ ਤੁਹਾਡਾ? ਹੈ ਮਾਂ, ਕਿਉਂ ਇਹਨੂੰ ਘਰੋਂ ਕੱਢਦੇ ਸੀ? ਨਾ ਕੀ ਇਹ ਡੋਲੇ ਹੀ ਕਰਦਾ?
ਪੁੱਤੇ ਝੂਠ ਬੋਲਦੀ ਐ ਸਾਰੀਆਂ ਗੱਲਾਂ।
ਅੱਛਾ, ਇਹ ਝੂਠ ਬੋਲਦੀ ਹੈ, ਮੈਨੂੰ ਨਾ ਸਾਰਾ ਹੀ ਪਤਾ ਤੇਰਾ ਵੀ, ਠੀਕ ਹੈ ਨਾ, ਵੀ ਇਹ ਮਾਂ ਤੂੰ ਇਹਦੇ ਮਗਰ ਲੱਗਦੀ ਐ ਤੇ ਇਹ ਕਿਹੋ ਜੀ ਆ।
ਨਾ।
ਅੱਛਾ, ਅੱਜ ਜੇ ਤੇਰੇ ਘਰ ਵਾਲੀ ਆ ਗਈ ਤਾਂ ਭੈਣ ਮਾੜੀ ਲੱਗਣ ਲੱਗੀ ਤੈਨੂੰ।
ਨਾ ਮਾੜੀ ਵਾਲੀ ਗੱਲ ਕੀ ਆ, ਮੈਨੂੰ ਪਤਾ ਪਹਿਲੇ ਦਿਨ ਉਹਨੇ ਕੰਮ ਤਾਂ ਕੀਤਾ ਨਹੀਂਗਾ ਹੈ, ਹੁਣ ਸਾਰਾ ਕੰਮ ਇਹ ਤੋਂ ਕਰਵਾਉਂਦੀ ਹੋਊਗੀ। ਉਹਦੀ ਦੇਖ ਲਿਆ ਸੀ ਮੈਂ ਤਾਂ ਜਿੱਦੇ ਤੂੰ ਚਾਹ ਨਹੀਂ ਦੀ ਸੀਗੀ ਵੀ ਚਾਹ ਸਵਾਦ ਨਹੀਂ ਬਣਾਈ, ਨਾ ਕੀ ਹੋਇਆ ਸੀ ਚਾਹ ਨੂੰ? ਉਦੋਂ ਬਾਅਦ ਚਾਹ ਦੇ ਲੈ ਕਿੰਨੀ ਵਧੀਆ ਬਣਾਉਣ ਲੱਗ ਗਈ ਸੀ ਇਹ।
ਉਦੋਂ ਬਾਅਦ ਹੀ ਬਣਾਉਣ ਲੱਗੀ ਆ। ਹਾਂ, ਫਿਰ ਜੇ ਟੋਕਿਆ ਸੀ ਭਾਬੀ ਨੂੰ, ਫਿਰ ਚੀਜ਼ ਚੱਜ ਦੀ ਬਣਾਉਣ ਲੱਗੀ ਆ।
ਮਹਿੰਦਰ, ਆਹਾ ਇਹ ਤਾਂ ਮੈਂ ਤੈਨੂੰ ਦੇ ਕੇ ਗਿਆ ਸੀ, ਤੈਨੂੰ ਗਿਫਟ ਕੀਤੀ ਸੀ ਇਹ ਤਾਂ ਮੈਂ। ਉਹਦੇ ਗੱਲ 'ਚ ਕੀ ਕਰਦੀ ਐ?
ਉਹ ਤਾਂ ਮੈਨੂੰ ਭਾਬੀ ਨੇ ਦੇਤੀ ਸੀ, ਭਾਬੀ ਕਹਿੰਦੀ ਸੋਹਣੀ ਲੱਗਦੀ, ਤੂੰ ਪਾ ਲਾ।
ਇਹਨਾਂ ਨੇ ਲਵਾਈ ਆ ਗੱਲ ਚ ਮੇਰੇ ਤੋਂ।
ਚੁੱਪ ਕਰ।
ਹਾਏ, ਇੰਨੇ ਝੂਠ ਬੋਲਦੀ ਆ ਤੂੰ? ਮੇਰਾ ਪੁੱਤ ਘਰੇ ਆ ਗਿਆ, ਤੈਨੂੰ ਪੜਾਉਣੀ ਆ, ਸਾਡੇ ਨਾਲ ਅੱਡ ਕਰਾਉਣੀ ਆ ਤੂੰ।
ਅੱਛਾ ਮਾਂ, ਝੂਠ ਬੋਲਦੀ ਐ ਇਹ। ਨਾ ਜੇ ਇਹ ਆਪਦੇ ਮੂੰਹੋਂ ਮੈਨੂੰ ਦੱਸਦੀ ਫੇਰ ਤਾਂ ਮੈਂ ਚੱਲ ਮੰਨ ਲੈਂਦਾ ਵੀ ਇਹਦਾ ਮੈਂ ਯਕੀਨ ਕੀਤਾ ਹੈ, ਮੈਂ ਇਹਦੇ ਮਗਰ ਲੱਗਦਾ। ਹੁਣ ਤਾਂ ਮੈਂ ਆਪਦੇ ਅੱਖੀ ਦੇਖ ਲਿਆ, ਤੁਸੀਂ ਇਹਨੂੰ ਘਰੋਂ ਧੱਕੇ ਮਾਰ ਮਾਰ ਕੇ ਕੱਢੀ ਜਾਂਦੇ ਹੋ। ਨਾ ਗੱਲ ਕੀ ਹੋਈ ਐ, ਦੱਸੋ ਤਾਂ ਸਹੀ ਮੈਨੂੰ। ਮਹਿੰਦਰ, ਮੇਰੀ ਗੱਲ ਸੁਣ, ਆਪਾਂ ਇੱਥੇ ਰਹਿਣੇ ਨਹੀਂ। ਮੈਂ ਤਾਂ ਤੈਨੂੰ ਸਗੋਂ ਦੀ ਸਰਪ੍ਰਾਈਜ਼ ਦੇਣਾ ਸੀਗਾ ਵੀ ਅ- ਮੈਂ ਉੱਥੇ ਕੁਆਟਰ ਲੈ ਲਿਆ ਤੇ ਆਪਾਂ ਉੱਥੇ ਚੱਲਾਂਗੇ ਆਪਾਂ ਦੋਵੇਂ ਜਾਣੇ, ਤੇ ਫਿਰ ਤੁਸੀਂ ਤੁਸੀਂ ਰਹੋ ਹੁਣ ਇੱਥੇ, ਠੀਕ ਹੈ?
ਨਾ।
ਖੁਸ਼ ਹੋ ਨਾ ਹੁਣ ਤੁਸੀਂ? ਇਹਨੂੰ ਕੱਢਣਾ ਚਾਹੁੰਦੇ ਸੀ, ਤੁਸੀਂ ਦੋਵੇਂ ਜਾਣੀਆਂ ਰਹੋ ਇੱਥੇ, ਅਸੀਂ ਤਾਂ ਇੱਥੇ ਰਹਿ ਕੇ ਰਾਜੀ ਨਹੀਂ। ਪਰ ਤੁਸੀਂ ਤਾਂ ਮੈਨੂੰ ਸਰਪ੍ਰਾਈਜ਼ ਦੇਤਾ, ਕਮਾਲ ਹੋ ਗਈ ਲੈ, ਇਹਨੂੰ ਧੱਕੇ ਮਾਰ ਕੇ ਕੱਢੀ ਜਾਂਦੇ ਹੋ। ਜੇ ਮੈਂ ਨਾ ਆਉਂਦਾ ਤਾਂ ਇਹਦਾ ਕੀ ਬਣਦਾ?
ਵੀਰੇ, ਤੂੰ ਕਿੱਥੇ ਜਾਂਦੀ ਕਿ ਘਰ ਬਾਰ ਸਾਰਾ ਤੇਰਾ ਹੀ ਆ।
ਕੋਈ ਗੱਲ ਨਹੀਂ, ਮੈਂ ਤਾਂ ਘਰ-ਬਾਰ ਹੋਰ ਬਣਾ ਲੂੰਗਾ, ਮੈਂ ਤੇ ਮੇਰੀ ਘਰ ਵਾਲੀ ਹੈਗੇ ਆ। ਚੱਲ ਮਨਿੰਦਰ, ਆਪਾਂ ਨਹੀਂ ਰਹਿਣਾ ਇੱਥੇ।
ਨਹੀਂ ਨਹੀਂ ਪੁੱਤ, ਨਾ ਨਾ।
ਤੁਸੀਂ ਬਿਮਾਰੀ ਠਮਾਰੀ ਦਾ ਕੀ ਸਮਝ ਨਹੀਂ ਆਈ ਇਹਦੀ ਹੈ, ਇਹਨੂੰ ਧੱਕੇ ਮਾਰਦੇ ਹੋ। ਚੱਲ ਕੋਈ ਨਹੀਂ, ਲੱਗ ਜੂਗਾ ਪਤਾ।
ਵੀਰੇ, ਵੀਰੇ, ਗੱਲ ਤਾਂ ਸੁਣ।